ਆਪਣੇ ਘਰ ਵਾਲੇ ਦੇ ਗੁਜ਼ਰ ਜਾਣ ਤੋਂ ਥੋੜੇ ਸਮੇਂ ਬਾਅਦ ਔਰਤ ਆਪਣੇ ਪੇਕੇ ਪਰਿਵਾਰ ਚਲੀ ਜਾਂਦੀ ਹੈ। ਛੇ ਮਹੀਨੇ ਸਾਲ ਬਾਅਦ ਦੂਜਾ ਵਿਆਹ ਕਰ ਦਿੱਤਾ ਜਾਂਦਾ ਹੈ। ਨਵੇਂ ਘਰ ਜਾ ਕੇ ਸਾਰਾ ਕੁਝ ਆਪਣੇ ਪੁਰਾਣੇ ਪਰਿਵਾਰ ਬਾਰੇ ਭੁੱਲ ਜਾਂਦੀ ਹੈ, ਲੇਕਿਨ ਆਪਣੇ ਸਹੁਰਿਆਂ ਦੀ ਇੱਕ ਕਹੀ ਗੱਲ ਹਮੇਸ਼ਾ ਲਈ ਉਸ ਨੂੰ ਯਾਦ ਰਹਿ ਜਾਂਦੀ ਹੈ, ਹਮੇਸ਼ਾ ਲਈ ਉਸ ਦੇ ਦਿਮਾਗ ਦੇ ਵਿੱਚ ਵਸ ਜਾਂਦੀ ਹੈ। ਪੂਰੇ ਨੌਂ ਸਾਲ ਬਾਅਦ ਇਹੋ ਜਿਹਾ ਭਾਣਾ ਵਾਪਰਦਾ ਹੈ, ਦੁਬਾਰਾ ਆਪਣੇ ਉਸੇ ਹੀ ਪਰਿਵਾਰ ਦੇ ਵਿੱਚ ਨੂੰਹ ਬਣ ਕੇ ਦੁਬਾਰਾ ਵਿਆਹ ਕਰਕੇ ਉਸੇ ਹੀ ਪਰਿਵਾਰ ਦੇ ਵਿੱਚ ਆਉਂਦੀ ਹੈ। ਇਹੋ ਜਿਹਾ ਕੀ ਸੀ? ਉਸ ਤੋਂ ਬਾਅਦ ਜੋ ਕੁਝ ਉਸਦੇ ਨਾਲ ਹੁੰਦਾ ਹੈ, ਜੋ ਕੁਝ ਉੱਥੇ ਉਹ ਕਰਦੀ ਹੈ, ਉਹ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼। ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਬੇਹੱਦ ਭਾਵੁਕ ਕਰ ਦੇਣ ਵਾਲੀ ਬੜੀ ਚੰਗੀ ਕਹਾਣੀ ਤੁਹਾਡੇ ਲਈ ਲੈ ਕੇ ਆਏ ਹਾਂ। ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਹੈ ਬੜੀ ਖਾਸ video. ਮਾਨਸਾ ਦੇ ਵਿੱਚ ਇੱਕ ਅਮਨਪ੍ਰੀਤ ਨਾਮ ਦੀ ਕੁੜੀ ਰਹਿੰਦੀ ਹੈ। ਉਸ ਦੇ ਪਰਿਵਾਰ ਦੇ ਵਿੱਚ ਬੁੱਢੇ ਸੱਸ ਸਹੁਰੇ, ਉਸ ਦਾ ਘਰਵਾਲਾ ਰਮਨ ਅਤੇ ਉਸ ਦਾ ਇੱਕ ਛੋਟਾ ਦਿਓਰ ਵਿਸ਼ਾਲ ਰਹਿੰਦੇ ਹਨ। ਉਸ ਦੇ ਘਰ ਦੇ ਵਿੱਚ ਬੜੀ ਸ਼ਾਂਤੀ ਹੈ, ਬੜਾ ਚੰਗਾ ਪਰਿਵਾਰ ਉਸ ਦੇ ਨਸੀਬਾਂ ਦੇ ਵਿੱਚ ਆਇਆ ਹੈ। ਵਿਆਹ ਤੋਂ ਥੋੜੇ ਸਮੇਂ ਬਾਅਦ ਹੀ ਉਸ ਨੂੰ ਅਹਿਸਾਸ ਹੋ ਜਾਂਦਾ ਹੈ ਵੀ ਮੈਂ ਸਵਰਗ ਵਰਗੇ ਪਰਿਵਾਰ ਦੇ ਵਿੱਚ ਆ ਗਈ ਹਾਂ। ਸੱਸ ਸਹੁਰੇ ਮੈਨੂੰ ਬੇਟੀ ਵਾਂਗ ਰੱਖਦੇ ਹਨ, ਮੇਰਾ ਘਰਵਾਲਾ ਮੇਰਾ ਬੜਾ ਧਿਆਨ ਰੱਖਦਾ ਹੈ ਅਤੇ ਵਿਸ਼ਾਲ ਮੈਨੂੰ ਮਾਵਾਂ ਵਾਂਗ ਪਿਆਰ ਕਰਦਾ ਹੈ, ਬੜਾ ਚੰਗਾ ਹੈ। ਅਤੇ ਮੇਰੀ ਜਿਹੜੀ ਨਣਦ ਹੈ, ਜਦੋਂ ਘਰੇ ਆਉਂਦੀ ਹੈ, ਘਰ ਦੇ ਵਿੱਚ ਤਾਂ ਰੌਣਕਾਂ ਲੱਗ ਜਾਂਦੀਆਂ ਹਨ। ਕਦੇ ਵੀ ਉਸਨੇ ਇੱਥੇ ਆ ਕੇ ਘਰ ਦੇ ਵਿੱਚ ਛੋਟੀ-ਮੋਟੀ ਗੱਲ ਤੇ ਵੀ ਕੋਈ ਲੜਾਈ ਹੁੰਦੀ ਨਹੀਂ ਦੇਖੀ। ਘਰ ਦੇ ਵਿੱਚ ਏਕਾ ਹੈ। ਲੋਕ ਸੜਦੇ ਹਨ, ਮੱਚਦੇ ਹਨ ਵੀ ਇਹਨਾਂ ਦਾ ਘਰ, ਇਹਨਾਂ ਦਾ ਪਰਿਵਾਰ ਇੰਨਾ ਸੁਖੀ ਕਿਵੇਂ ਹੈ। ਸਾਡੇ ਘਰ ਦੇ ਵਿੱਚ ਤਾਂ ਰੋਜ਼ ਹੀ ਨਿੱਤ ਨਵੀਂ ਗੱਲ ਤੇ ਲੜਾਈ ਹੋ ਜਾਂਦੀ ਹੈ, ਇਹਨਾਂ ਦੇ ਵਿੱਚ ਇਹੋ ਜਿਹਾ ਕਿਉਂ ਨਹੀਂ ਹੁੰਦਾ? ਘਰ ਦੇ ਵਿੱਚ ਹੋਰ ਖੁਸ਼ੀਆਂ ਆਉਂਦੀਆਂ ਹਨ, ਇੱਕ ਬੱਚੀ ਦਾ ਜਨਮ ਹੁੰਦਾ ਹੈ, ਪਰਿਵਾਰ ਦੇ ਵਿੱਚ ਰੌਣਕਾਂ ਲੱਗ ਜਾਂਦੀਆਂ ਹਨ। ਛੋਟੀ ਬੱਚੀ ਆਪਣੀਆਂ ਕਿਲਕਾਰੀਆਂ ਦੇ ਨਾਲ ਪੂਰਾ ਵਿਹੜਾ ਬਿਲਕੁਲ ਹਰਾ ਭਰਾ ਕਰ ਦਿੰਦੀ ਹੈ। ਦਾਦਾ ਦਾਦੀ ਦੇ ਮੂੰਹ ਤੇ ਬੱਚੀ ਨੂੰ ਵੇਖ ਕੇ ਹਮੇਸ਼ਾ ਮੁਸਕਰਾਹਟ ਛਾ ਜਾਂਦੀ ਹੈ। ਇਹਨਾਂ ਦੇ ਘਰੇ ਆਉਣ ਤੋਂ ਬਾਅਦ ਮਾੜੇ ਤੋਂ ਮਾੜੇ ਬੰਦੇ ਦਾ, ਦੁਖੀ ਤੋਂ ਦੁਖੀ ਬੰਦੇ ਦਾ ਵੀ ਦਿਲ ਚੰਗਾ ਹੋ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ। ਲੇਕਿਨ ਰੱਬ ਵੀ ਸ਼ਾਇਦ ਕਈ ਵਾਰ ਖੁਸ਼ੀਆਂ ਨੂੰ ਬਰਦਾਸ਼ਤ ਨਹੀਂ ਕਰ ਪਾਉਂਦਾ। ਸ਼ਾਇਦ ਧੀਆਂ ਦੇ ਮਾੜੇ ਲੇਖ ਰੱਬ ਆਪਣੇ ਹੱਥੀਂ ਲਿਖ ਦਿੰਦਾ ਹੈ। ਉਹੀ ਹੁੰਦਾ ਹੈ ਜੀ। ਲਗਭਗ ਵਿਆਹ ਤੋਂ ਤਿੰਨ ਕੁ ਸਾਲ ਬਾਅਦ ਰਮਨ ਦੀ ਇੱਕ ਸੜਕ ਹਾਦਸੇ ਦੇ ਵਿੱਚ ਬੱਸ ਪਲਟਣ ਦੇ ਨਾਲ ਮੌਤ ਹੋ ਜਾਂਦੀ ਹੈ, ਗੁਜ਼ਰ ਜਾਂਦਾ ਹੈ। ਘਰ ਦੇ ਵਿੱਚ ਇਹ ਖਬਰ ਬਿਜਲੀ ਵਾਂਗ ਡਿੱਗਦੀ ਹੈ। ਹੱਸਦਾ ਵਸਦਾ ਪਰਿਵਾਰ ਮਿੰਟਾਂ ਸਕਿੰਟਾਂ ਦੇ ਵਿੱਚ ਉਜੜ ਜਾਂਦਾ ਹੈ। ਘਰ ਦੇ ਵਿੱਚ ਰੌਣਕਾਂ ਦੀ ਥਾਂ ਸੱਥਰ ਵਿਛ ਜਾਂਦੇ ਹਨ। ਮੂੰਹ ਤੇ ਹਾਸੇ ਦੀ ਜਗ੍ਹਾ ਰੋਣੇ ਹਨ। ਅੱਖਾਂ ਦੇ ਵਿੱਚ ਸਿਰਫ ਹੰਝੂ, ਦਰਦ ਅਤੇ ਰਮਨ ਦੀਆਂ ਯਾਦਾਂ। ਕਈ ਮਹੀਨੇ ਉੱਥੇ ਹੀ ਰਮਨ ਦੀ ਯਾਦ ਵਿੱਚ ਬਿਤਾ ਦਿੰਦੀ ਹੈ। ਮਨ ਦੇ ਵਿੱਚ ਫੈਸਲਾ ਕਰ ਲੈਂਦੀ ਹੈ ਵੀ ਮੈਂ ਹੁਣ ਤਾਂ ਇੱਥੇ ਹੀ ਰਹਿਣਾ ਹੈ, ਆਪਣੀ ਬਚੀ ਉਮਰ ਇੱਥੇ ਗੁਜ਼ਾਰਨੀ ਹੈ। ਜਦੋਂ ਸੱਸ ਸਹੁਰੇ ਨੂੰ ਪਤਾ ਲੱਗਦਾ ਹੈ ਵੀ ਇਹ ਤਾਂ ਇੱਥੇ ਗੁਜ਼ਾਰਨ ਨੂੰ ਫਿਰਦੀ ਹੈ, ਇਸ ਨੇ ਹੁਣ ਇੱਥੋਂ ਨਹੀਂ ਜਾਣਾ, ਕਿਉਂਕਿ ਉਮਰ ਬਹੁਤ ਛੋਟੀ ਹੈ, ਜਵਾਨ ਹੈ, ਬਹੁਤ ਲੰਬੀ ਉਮਰ ਅੱਗੇ ਪਈ ਹੈ, ਇੰਨਾ ਲੰਬਾ ਸਮਾਂ ਇਕੱਲੀ ਕਿਵੇਂ ਗੁਜ਼ਾਰ ਸਕਦੀ ਹੈ? ਚਲੋ ਆਪ ਤਾਂ ਔਖੀ ਸੌਖੀ ਹੋ ਜਾਵੇਗੀ, ਬੱਚੀ ਦਾ ਕੀ ਕਰੇਗੀ? ਇਸ ਬਿਨ ਬਾਪ ਦੀ ਬੱਚੀ ਦਾ ਕੀ ਹੋਵੇਗਾ? ਅਸੀਂ ਤਾਂ ਥੋੜੇ ਸਮੇਂ ਬਾਅਦ ਤੁਰ ਜਾਣਾ ਹੈ, ਸਾਡੀ ਭਲਾ ਕਿੰਨੀ ਕੁ ਉਮਰ ਹੈ, ਇਹ ਵਿਚਾਰੀ ਤਾਂ ਇੱਥੇ ਰੁਲ ਜਾਵੇਗੀ। ਬੜਾ ਸਮਝਾਉਂਦੇ ਬੁਝਾਉਂਦੇ ਹਨ ਵੀ ਬੇਟਾ ਇਸ ਤਰ੍ਹਾਂ ਨਹੀਂ ਕਰੀਦਾ, ਸਿਆਣੇ ਬਣੀਦਾ ਹੈ। ਦੇਖ, ਜਿੱਦ ਕਰਨ ਦੇ ਨਾਲ ਕਈ ਵਾਰ ਬਹੁਤ ਮਾੜਾ ਹੋ ਜਾਂਦਾ ਹੈ। ਉਸ ਦੇ ਮਾਤਾ ਪਿਤਾ ਨੂੰ ਵੀ ਬੁਲਾਇਆ ਜਾਂਦਾ ਹੈ। ਅਮਨਪ੍ਰੀਤ ਦੇ ਮਾਤਾ ਪਿਤਾ ਵੀ ਉੱਥੇ ਆ ਕੇ ਬੜਾ ਸਮਝਾਉਂਦੇ ਹਨ ਵੀ ਜੇਕਰ ਤੇਰੇ ਸੱਸ ਸਹੁਰੇ ਆਪ ਕਹੀ ਜਾਂਦੇ ਹਨ ਵੀ ਇੱਥੇ ਹੁਣ ਰਹਿਣ ਦਾ ਕੋਈ ਵੀ ਮਤਲਬ ਨਹੀਂ ਹੈ, ਤੇਰੀ ਸਾਰੀ ਉਮਰ ਪਈ ਹੈ, ਹਾਂ ਮੰਨ ਲਿਆ ਤੂੰ ਰਮਨ ਨੂੰ ਬਹੁਤ ਚਾਹੁੰਦੀ ਸੀ, ਬੜਾ ਚੰਗਾ ਸੀ ਤੇਰੇ ਵਾਸਤੇ, ਬੜਾ ਤੇਰਾ ਧਿਆਨ ਰੱਖਦਾ ਸੀ, ਲੇਕਿਨ ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈ, ਹੁਣ ਉਸ ਦੇ ਪਿੱਛੇ ਰੋਣ ਦਾ ਕੋਈ ਫਾਇਦਾ ਨਹੀਂ ਹੈ। ਹਾਂ ਤੈਨੂੰ ਚੰਗਾ ਲੱਗਦਾ ਹੈ ਆਪਣੇ ਮਨ ਦੇ ਵਿੱਚ ਯਾਦ ਕਰ, ਲੇਕਿਨ ਇਸ ਤਰ੍ਹਾਂ ਤਾਂ ਤੂੰ ਆਪਣੀ ਬੱਚੀ ਦੀ ਜ਼ਿੰਦਗੀ ਵੀ ਖਰਾਬ ਕਰ ਲਵੇਂਗੀ। ਬੇਟਾ ਸਿਆਣੀ ਬਣ। ਅਤੇ ਧੱਕਾ ਕਰਕੇ ਕਈ ਹੋਰ ਵਿਚਕਾਰ ਰਿਸ਼ਤੇਦਾਰ ਪਾ ਕੇ ਉਸ ਨੂੰ ਸਮਝਾ ਬੁਝਾ ਕੇ ਘਰੇ ਲੈ ਜਾਂਦੇ ਹਨ। ਆਪਣੇ ਪੇਕੇ ਪਰਿਵਾਰ ਪਹੁੰਚ ਜਾਂਦੀ ਹੈ। ਕੁਝ ਮਹੀਨੇ ਰੋਂਦੀ ਹੈ, ਲੇਕਿਨ ਕਿੰਨਾ ਕੁ ਰੋਇਆ ਜਾ ਸਕਦਾ ਹੈ? ਇੱਕ ਬੰਦੇ ਦੇ ਜਾਣ ਮਗਰੋਂ ਕਿੰਨਾ ਕੁ ਪਰੇਸ਼ਾਨ ਹੋਇਆ ਜਾ ਸਕਦਾ ਹੈ? ਸੱਚਾਈ ਤਾਂ ਦੇਖਣੀ ਹੀ ਪਵੇਗੀ, ਆਪਣੇ ਆਪ ਨੂੰ ਦੇਖਣਾ ਪਵੇਗਾ, ਬੱਚੇ ਦਾ ਪਰਿਵਾਰ ਦੇਖਣਾ ਹੈ, ਕਿਉਂਕਿ ਇੱਕ ਪਤੀ ਦੇ ਜਾਣ ਮਗਰੋਂ ਦੂਜਾ ਵਿਆਹ ਬੜਾ ਔਖਾ ਹੈ। ਫਿਰ ਤਾਂ ਪੱਲੇ ਸਮਝੌਤਾ ਰਹਿ ਜਾਂਦਾ ਹੈ, ਫਿਰ ਤਾਂ ਬਸ ਇੱਕ ਦੂਜੇ ਨਾਲ ਕੁਝ ਵਾਅਦੇ ਹਨ ਜੋ ਕਿ ਨਿਭ ਜਾਣ ਤਾਂ ਘਰ ਚੰਗਾ ਚਲੀ ਜਾਂਦਾ ਹੈ, ਬਾਕੀ ਉਹ ਗੱਲ ਨਹੀਂ ਬਣਦੀ ਜੋ ਕਿ ਪਹਿਲਾਂ ਸੀ। ਐਸੇ ਤਰ੍ਹਾਂ ਕਈ ਰਿਸ਼ਤੇ ਆਉਂਦੇ ਹਨ, ਉਹਨਾਂ ਦੇ ਵਿਚਕਾਰੋਂ ਇੱਕ ਚੰਗਾ ਠੀਕ ਠਾਕ ਕਮਾਉਣ ਵਾਲਾ ਮੁੰਡਾ ਰਮੇਸ਼ ਮਿਲਦਾ ਹੈ। ਰਮੇਸ਼ ਚੰਗੇ ਕਿੱਲਿਆਂ ਦਾ ਮਾਲਕ ਹੈ ਅਤੇ ਚਲੋ ਆਪਣੀ ਹੀ ਜਾਤ ਦਾ ਹੈ। ਉਸ ਦੀ ਵੀ ਪਤਨੀ ਜਿਹੜੀ ਹੈ ਪਹਿਲਾਂ ਤਲਾਕ ਲੈ ਕੇ ਚਲੀ ਗਈ ਹੈ ਅਤੇ ਉਸ ਨੂੰ ਵੀ ਆਪਣੇ ਚੁੱਲ੍ਹੇ ਚੌਂਕੇ ਵਾਸਤੇ ਵਧੀਆ ਵਹੁਟੀ ਦੀ ਲੋੜ ਹੈ। ਚਲੋ ਕੋਈ ਗੱਲ ਨਹੀਂ, ਥੋੜੇ ਸਮੇਂ ਬਾਅਦ ਪੁੱਛ ਪੜਤਾਲ ਕਰਕੇ ਰਿਸ਼ਤਾ ਤੈਅ ਹੋ ਜਾਂਦਾ ਹੈ। ਸ਼ੁਰੂ ਸ਼ੁਰੂ ਦੇ ਵਿੱਚ ਰਮੇਸ਼ ਬੜਾ ਚੰਗਾ ਰਹਿੰਦਾ ਹੈ, ਘਰ ਦੇ ਵਿੱਚ ਸਾਰਿਆਂ ਦਾ ਧਿਆਨ ਰੱਖਦਾ ਹੈ, ਬੇਟੀ ਨੂੰ ਪਿਤਾ ਵਾਂਗ ਪਿਆਰ ਦਿੰਦਾ ਹੈ, ਲੇਕਿਨ ਦੋ ਤਿੰਨ ਮਹੀਨੇ ਬਾਅਦ ਹੀ ਉਸ ਦਾ ਅਸਲੀ ਰੰਗ ਸਾਫ਼ ਦਿਖਾਈ ਦੇਣ ਲੱਗ ਜਾਂਦਾ ਹੈ। ਜ਼ਮੀਨ ਦੇ ਝੂਠ ਸਾਹਮਣੇ ਆਉਂਦੇ ਹਨ ਵੀ ਜ਼ਮੀਨ ਇਸ ਦੇ ਕੋਲ ਓਨੀ ਨਹੀਂ ਹੈ ਜਿੰਨੀ ਕਿ ਇਸਨੇ ਪਹਿਲਾਂ ਦੱਸੀ ਸੀ। ਇਸ ਦਾ ਤਾਂ ਆਪਣਾ ਗੁਜ਼ਾਰਾ ਮਸਾਂ ਚੱਲਦਾ ਹੈ, ਕੋਈ ਢੰਗ ਦਾ ਕੰਮਕਾਰ ਨਹੀਂ ਕਰਦਾ, ਨਸ਼ੇ ਪੱਤੇ ਕਰਦਾ ਹੈ। ਅਤੇ ਚਲੋ ਹੁਣ ਤਾਂ ਵਿਆਹ ਕੇ ਇਸ ਘਰ ਦੇ ਵਿੱਚ ਆ ਚੁੱਕੀ ਹੈ, ਹੁਣ ਤਾਂ ਇੱਥੇ ਰਹਿਣਾ ਹੀ ਪਵੇਗਾ, ਆਪਣੀ ਬੱਚੀ ਵੱਲ ਦੇਖਣਾ ਹੈ। ਵਾਰ-ਵਾਰ ਘਰ ਬਦਲਣੇ ਬਹੁਤ ਔਖੇ ਹਨ, ਵਾਰ-ਵਾਰ ਇਹ ਸਭ ਕੁਝ ਨਹੀਂ ਹੁੰਦਾ। ਹੁਣ ਤਾਂ ਜੋ ਤਕਦੀਰ ਦੇ ਵਿੱਚ ਲਿਖਿਆ ਗਿਆ ਹੈ ਭੋਗਣਾ ਪੈਣਾ ਹੈ। ਇੱਥੇ ਬੈਠੀ ਹੈ, ਆਪਣੇ ਕਰਮਾਂ ਨੂੰ ਰੋਂਦੀ ਹੈ ਵੀ ਮੇਰੇ ਕਰਮ ਪਤਾ ਨਹੀਂ ਕਿਹੜੀ ਸ਼ਾਹੀ ਨਾਲ ਰੱਬ ਨੇ ਲਿਖ ਦਿੱਤੇ ਹਨ। ਪਹਿਲਾਂ ਇੰਨਾ ਸੁੱਖ ਦਿੱਤਾ, ਹੁਣ ਇੰਨਾ ਦੁੱਖ ਦੇ ਰਿਹਾ ਹੈ ਵੀ ਸਹਿਆ ਨਾ ਜਾਵੇ।
ਮੈਂ ਸਿਰਫ ਆਪਣੀ ਬੱਚੀ ਕਰਕੇ ਜਿਉਂਦੀ ਹਾਂ, ਨਹੀਂ ਤਾਂ ਸ਼ਾਇਦ ਇਸ ਦੁਨੀਆ ਤੋਂ ਰਮਨ ਦੇ ਨਾਲ ਹੀ ਚਲੀ ਜਾਣਾ ਸੀ। ਚਲੋ ਰੋਂਦੀ ਕੁਰਲਾਉਂਦੀ ਵਿਚਾਰੀ ਉੱਥੇ ਬੈਠੀ ਰਹਿੰਦੀ ਹੈ, ਲੋਕਾਂ ਦੇ ਘਰ ਜਾ ਜਾ ਕੇ ਕੰਮ ਵਗੈਰਾ ਕਰਕੇ ਅਤੇ ਹੋਰ ਛੋਟੇ-ਮੋਟੇ ਕੰਮਕਾਰ ਕਰ ਕਰਕੇ ਆਪਣੀ ਬੱਚੀ ਦਾ ਆਪਣਾ ਪੇਟ ਪਾਲਦੀ ਹੈ, ਕਿਉਂਕਿ ਰਮੇਸ਼ ਤਾਂ ਦਾਰੂ ਪੀ ਪੀ ਕੇ ਘਰ ਦੇ ਵਿੱਚ ਜੋ ਦੋ ਛਿੱਲੜ ਹਨ ਉਹ ਵੀ ਲਿਜਾਣਾ ਚਾਹੁੰਦਾ ਹੈ, ਉਹ ਵੀ ਵੇਚ ਵਟ ਆਉਂਦਾ ਹੈ। ਇਧਰੋਂ ਉਸਨੇ ਆਪਣੀ ਪਤਨੀ ਆਪਣੀ ਬੱਚੀ ਦਾ ਧਿਆਨ ਕੀ ਰੱਖਣਾ ਹੈ। ਵਾਰ-ਵਾਰ ਆਪਣੇ ਘਰ ਵਾਲੇ ਨੂੰ ਸਮਝਾਉਂਦੀ ਹੈ ਵੀ ਰਮੇਸ਼ ਦੇਖ, ਤੂੰ ਵਾਅਦਾ ਕੀਤਾ ਸੀ, ਆਹ ਦੇਖ ਆਹ ਤੇਰੀ ਬੱਚੀ ਵੀ ਹੈ, ਇਸ ਤਰ੍ਹਾਂ ਜੇਕਰ ਤੂੰ ਕਰੇਂਗਾ, ਇਸ ਤਰ੍ਹਾਂ ਦਾਰੂ ਪੀਵੇਂਗਾ, ਮੈਂ ਵੀ ਰੁਲ ਜਾਵਾਂਗੀ, ਤੇਰੀ ਬੱਚੀ ਵੀ ਰੁਲ ਜਾਵੇਗੀ। ਅੱਗੋਂ ਇੱਕੋ ਕੋਰਾ ਜਵਾਬ ਦਿੰਦਾ ਹੈ ਵੀ ਆਹ ਮੇਰੀ ਬੱਚੀ ਨਹੀਂ ਹੈ, ਆਹ ਤੇਰੀ ਬੱਚੀ ਹੈ, ਤੂੰ ਨਾਲ ਲੈ ਕੇ ਆਈ ਸੀ, ਤੂੰ ਹੀ ਭੁਗਤ, ਮੇਰੇ ਮੱਥੇ ਕਿਉਂ ਮੜਦੀ ਹੈ, ਮੈਨੂੰ ਆਪਣੀ ਜ਼ਿੰਦਗੀ ਜਿਉਣ ਦੇ, ਇੱਕੋ ਜ਼ਿੰਦਗੀ ਹੈ, ਨਜ਼ਾਰੇ ਲੈਣ ਦੇ। ਮੇਰੇ ਦੇਖ ਸਾਰੇ ਦੋਸਤ ਮਿੱਤਰ ਦਾਰੂ ਪੀਂਦੇ ਹਨ, ਕਿੰਨੇ ਖੁਸ਼ ਹਨ, ਮੈਨੂੰ ਦੁਖੀ ਕਿਉਂ ਕਰਦੀ ਹੈ, ਜਾਂ ਆਪਣਾ ਕੰਮ ਕਰ, ਆਪਣੀ ਜ਼ਿੰਦਗੀ ਜਿਉ, ਮੈਨੂੰ ਆਪਣੀ ਜਿਉਣ ਦੇ। ਇਸ ਤਰ੍ਹਾਂ ਦੀ ਗੱਲਾਂ ਆਖਦਾ ਹੈ। ਕੀ ਕਰੇ ਵਿਚਾਰੀ, ਰੋਣ ਤੋਂ ਸਿਵਾਏ ਹੋਰ ਵਿਚਾਰੀ ਕਰੇ ਤਾਂ ਕਰੇ ਕੀ। ਚਲੋ ਜਿਵੇਂ ਵੀ ਹੈ ਆਪਣਾ ਬੱਚੇ ਦਾ ਪੇਟ ਪਾਲਦੀ ਹੈ। ਲੇਕਿਨ ਰਮੇਸ਼ ਜੂਏ ਖੇਡਦਾ ਹੈ। ਜੂਏ ਵਾਸਤੇ ਜਦੋਂ ਉਸ ਕੋਲ ਪੈਸੇ ਨਹੀਂ ਹੁੰਦੇ, ਆਪਣੀ ਜ਼ਮੀਨ ਸਾਰੀ ਪਹਿਲਾਂ ਹੀ ਗਹਿਣੇ ਰੱਖ ਚੁੱਕਿਆ ਹੈ, ਹੁਣ ਤਾਂ ਘਰ ਵੀ ਗਹਿਣੇ ਪਿਆ ਹੈ, ਹੁਣ ਤਾਂ ਪੱਲੇ ਕੱਖ ਨਹੀਂ ਹੈ। ਘਰ ਦਾ ਕੱਲਾ ਕੱਲਾ ਛਿੱਲੜ ਪੱਟ ਪੱਟ ਕੇ ਉਸਨੇ ਵੇਚ ਦਿੱਤਾ ਹੈ, ਹੁਣ ਤਾਂ ਬਸ ਉਸ ਕੋਲ ਕੁਝ ਵੀ ਨਹੀਂ ਬਚਿਆ। ਪਿੰਡ ਦਾ ਇੱਕ ਦਬੰਗ ਸ਼ਾਹੂਕਾਰ ਹੁੰਦਾ ਹੈ ਜੋ ਕਿ ਬਿਨਾਂ ਕਿਸੇ ਚੀਜ਼ ਗਿਰਵੀ ਰੱਖੇ ਤੋਂ ਲੋਨ ਦੇ ਦਿੰਦਾ ਹੈ, ਪੈਸੇ ਵਿਆਜ ਦਿੰਦਾ ਹੈ। ਲੇਕਿਨ ਉਸ ਦਾ ਇੱਕ ਨਿਯਮ ਹੈ ਵੀ ਜੇਕਰ ਕੋਈ ਵਿਆਜ ਦੇਣ ਤੋਂ, ਪੈਸੇ ਦੇਣ ਤੋਂ ਮੁੱਕਰ ਜਾਂਦਾ ਹੈ ਤਾਂ ਉਸ ਨਾਲ ਬਹੁਤ ਮਾੜਾ ਹਸ਼ਰ ਕਰਦਾ ਹੈ। ਕਦੇ ਵੀ ਉਸਨੇ ਕਿਸੇ ਬੰਦੇ ਤੇ ਤਰਸ ਨਹੀਂ ਖਾਧਾ ਜੋ ਕਿ ਉਸ ਤੇ ਪੈਸੇ ਲੈ ਕੇ ਮੁੱਕਰ ਗਿਆ ਹੋਵੇ। ਤਾਂ ਹੀ ਕਰਕੇ ਲੋਕ ਸ਼ਾਇਦ ਉਸ ਤੇ ਪੈਸੇ ਹੜਪਣੋਂ ਬਿਲਕੁਲ ਡਰਦੇ ਹਨ, ਸੋਚਦੇ ਹਨ ਸੋਚਦੇ ਹਨ ਵੀ ਇਹ ਬੰਦਾ ਬੜਾ ਮਾੜਾ ਅਸਰ ਕਰੇਗਾ। ਲੇਕਿਨ ਜਦੋਂ ਸ਼ਰਾਬ ਅੰਦਰ ਹੋਵੇ, ਜੂਏ ਦੀ ਲਤ ਤਲਬ ਲਾ ਰਹੀ ਹੋਵੇ, ਉਦੋਂ ਕੁਝ ਵੀ ਚੰਗਾ ਮਾੜਾ ਨਹੀਂ ਦਿਖਦਾ। ਆਪਣੀ ਜੇਬ ਵਿੱਚ ਹੱਥ ਮਾਰਦਾ ਹੈ, ਕੁਝ ਨਹੀਂ ਲੱਭਦਾ, ਚੁੱਪਚਾਪ ਉਸ ਸ਼ਾਹੂਕਾਰ ਕੋਲ ਚਲਾ ਜਾਂਦਾ ਹੈ। ਬਿਨਾਂ ਕਿਸੇ ਗਰੰਟੀ ਤੋਂ ਉਹ ਢਾਈ ਲੱਖ ਦਾ ਵਿਆਜ ਸਮੇਤ ਪੈਸਾ ਉਸ ਨੂੰ ਦੇ ਦਿੰਦਾ ਹੈ ਵੀ ਆ ਤੂੰ ਲਗਭਗ ਤਿੰਨ ਮਹੀਨਿਆਂ ਦੇ ਵਿੱਚ ਚੁਕਾਉਣਾ ਹੋਵੇਗਾ, ਨਹੀਂ ਤਾਂ ਦੇਖ ਲੈ ਅਸੀਂ ਫਿਰ ਬਹੁਤ ਮਾੜਾ ਕਰਦੇ ਹੁੰਦੇ ਹਾਂ। ਉਹ ਨਸ਼ੇ ਦੇ ਵਿੱਚ ਚੂਰ ਸੀ, ਕੁਝ ਵੀ ਸਮਝ ਨਹੀਂ ਆਉਂਦਾ। ਜਿੱਥੇ ਸ਼ਾਹੂਕਾਰ ਆਖਦਾ ਹੈ ਉੱਥੇ ਸਾਈਨ ਕਰ ਦਿੰਦਾ ਹੈ, ਜਿੱਥੇ ਸ਼ਾਹੂਕਾਰ ਆਖਦਾ ਹੈ ਉੱਥੇ ਸਾਈਨ ਕਰ ਦਿੰਦਾ ਹੈ। ਚਲੋ ਪੈਸੇ ਲੈ ਕੇ ਜੂਏ ਦੇ ਵਿੱਚ ਦੁਬਾਰਾ ਆ ਜਾਂਦਾ ਹੈ। ਸੋਚਦਾ ਹੈ ਵੀ ਮੈਂ ਇਸ ਦੇ ਨਾਲ ਢਾਈ ਕਰੋੜ ਬਣਾ ਲਾਂਗਾ, ਪੰਜ ਲੱਖ ਬਣਾ ਲਾਂਗਾ, ਦਸ ਲੱਖ ਬਣਾ ਲਾਂਗਾ, ਇੱਕ ਕਰੋੜ ਬਣਾ ਲਾਂਗਾ, ਇਸ ਤਰ੍ਹਾਂ ਸੋਚਦਾ ਰਹਿੰਦਾ ਹੈ। ਚਲੋ ਜੂਏ ਨੇ ਅੱਜ ਤੱਕ ਕਿਸ ਦਾ ਘਰ ਭਰਿਆ ਹੈ? ਥੋੜੀ ਰਕਮਾਂ ਜਿੱਤਦਾ ਹੈ, ਥੋੜੀਆਂ ਹਾਰ ਜਾਂਦਾ ਹੈ। ਐਸੀ ਤਰ੍ਹਾਂ ਕਰਦਾ ਕਰਦਾ ਪੂਰਾ ਰਕਮ ਜਿਹੜੀ ਹੈ ਉਸ ਤੇ ਹੱਥੋਂ ਚਲੀ ਜਾਂਦੀ ਹੈ। ਨਸ਼ੇ ਦੇ ਵਿੱਚ ਚੂਰ, ਕੁਝ ਵੀ ਸਮਝ ਨਹੀਂ ਆਉਂਦਾ, ਆਪਣੇ ਆਪ ਨੂੰ ਪਿੱਟਦਾ ਹੈ। ਉਸ ਤੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਸਵੇਰੇ ਨਸ਼ਾ ਉਤਰਦਾ ਹੈ, ਸਾਰਾ ਕੁਝ ਯਾਦ ਆ ਜਾਂਦਾ ਹੈ ਵੀ ਮੈਂ ਆਹ ਕੀ ਕਰ ਬੈਠਾ, ਮੇਰਾ ਘਰ ਗਿਰਵੀ ਹੈ, ਮੇਰੀ ਜ਼ਮੀਨ ਪਹਿਲਾਂ ਤੋਂ ਗਿਰਵੀ ਹੈ, ਆਹ ਇੱਕ ਹੋਰ ਮੁਸੀਬਤ ਮੈਂ ਪਾਲ ਲਈ ਹੈ, ਹੁਣ ਮੈਂ ਢਾਈ ਲੱਖ ਕਿਵੇਂ ਮੋੜਾਂਗਾ, ਕਿਵੇਂ ਉਸ ਤੇ ਪੈਸੇ ਲਾਹਾਂਗਾ, ਬੜਾ ਮਾੜਾ ਸਮਾਂ ਆ ਗਿਆ ਹੈ, ਹੁਣ ਤਾਂ ਬਸ ਕੁਝ ਵੀ ਨਹੀਂ ਕਰ ਸਕਦਾ। ਘਰੇ ਆ ਕੇ ਵਿਚਾਰੀ ਅਮਨਪ੍ਰੀਤ ਕੋਲ ਰੋਂਦਾ ਹੈ ਜਿਵੇਂ ਹੀ ਆਹ ਗੱਲ ਅਮਨਪ੍ਰੀਤ ਨੂੰ ਪਤਾ ਲੱਗੀ ਵੀ ਉਸ ਸ਼ਾਹੂਕਾਰ ਦੇ ਕੋਲੋਂ ਪੈਸੇ ਲੈ ਕੇ ਆ ਗਿਆ ਹੈ, ਸਾਫ਼ ਮੁੱਕਰ ਜਾਂਦੀ ਹੈ ਵੀ ਪਹਿਲਾਂ ਇਹ ਸਾਰਾ ਕੁਝ ਵੇਚ ਚੁੱਕਿਆ ਹੈ, ਵੀ ਭਲਾ ਇੰਨੇ ਘੱਟ ਸਮੇਂ ਦੇ ਵਿੱਚ ਮੈਂ ਪੈਸੇ ਕਿੱਥੋਂ ਲੈ ਕੇ ਆਵਾਂ, ਮੇਰੇ ਪੱਲੇ ਕੀ ਹੈ, ਮੈਂ ਹੁਣ ਭਲਾ ਕਿੱਥੋਂ ਕੀ ਕੁਝ ਲੈ ਕੇ ਆਵਾਂ? ਤੂੰ ਤਾਂ ਬਸ ਹੁਣ ਇਸ ਨੂੰ ਆਪੇ ਝੇਲ, ਮੈਨੂੰ ਅਤੇ ਮੇਰੀ ਬੱਚੀ ਨੂੰ ਇਸ ਦੇ ਵਿੱਚ ਨਾ ਲੈ ਕੇ ਆ। ਤੂੰ ਤਾਂ ਇਸ ਨੂੰ ਆਪਣੀ ਬੱਚੀ ਸਮਝਦਾ ਨਹੀਂ ਹੈ, ਹੁਣ ਢਾਈ ਲੱਖ ਭਾਲਦਾ ਹੈ, ਸਾਰਾ ਕੁਝ ਤਾਂ ਤੂੰ ਵੇਚ ਚੁੱਕਿਆ ਹੈ, ਮੇਰੀ ਜ਼ਿੰਦਗੀ ਤੂੰ ਖਾ ਲਈ ਹੈ, ਸਭ ਕੁਝ ਬਰਬਾਦ ਕਰ ਦਿੱਤਾ ਹੈ, ਹੁਣ ਭਲਾ ਇੱਥੋਂ ਕੀ ਭਾਲਦਾ ਹੈ? ਜਦੋਂ ਇੰਨੀ ਗੱਲਾਂ ਉਸ ਨੂੰ ਸੁਣਦੀਆਂ ਹਨ ਵੀ ਹੁਣ ਇੱਥੇ ਕੁਝ ਨਹੀਂ ਮਿਲਣਾ, ਹੁਣ ਤਾਂ ਭਾਈ ਇੱਥੇ ਕੁਝ ਵੀ ਨਹੀਂ ਹੈ, ਹੁਣ ਬਸ ਸ਼ਾਹੂਕਾਰ ਦੇ ਬੰਦੇ ਆਉਣ ਵਾਲੇ ਹਨ, ਬੜਾ ਸਮਾਂ ਹੋ ਚੁੱਕਿਆ ਹੈ ਅਤੇ ਸਮਾਂ ਪੂਰਾ ਹੋਣ ਤੋਂ ਲਗਭਗ ਇੱਕ ਹਫ਼ਤਾ ਪਹਿਲਾਂ ਹੀ ਘਰੋਂ ਭੱਜ ਜਾਂਦਾ ਹੈ, ਕੋਈ ਪਤਾ ਨਹੀਂ ਲੱਗਦਾ ਕਿੱਧਰ ਗਿਆ। ਅਮਨਪ੍ਰੀਤ ਵਿਚਾਰੀ ਲੱਭਦੀ ਰਹਿੰਦੀ ਹੈ, ਕੱਲੀ ਕਿਵੇਂ ਲੱਭੇ, ਪਿੰਡ ਵਾਲੇ ਵੀ ਉਸ ਦਾ ਸਾਥ ਦਿੰਦੇ ਹਨ, ਲੇਕਿਨ ਕਿਤੇ ਨਹੀਂ ਲੱਭਦਾ। ਡਰ ਜਾਂਦੀ ਹੈ ਅਤੇ ਹੁਣ ਬਾਕੀਆਂ ਕੋਲ ਮਦਦ ਮੰਗਦੀ ਹੈ ਵੀ ਕੋਈ ਹਜ਼ਾਰ, ਦੋ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਦੀ ਗੱਲ ਹੋਵੇ ਤਾਂ ਸ਼ਾਇਦ ਕੋਈ ਮਦਦ ਕਰ ਵੀ ਦੇਵੇ, ਲੇਕਿਨ ਢਾਈ ਲੱਖ ਉਹ ਵੀ ਜੂਏ ਦੇ ਵਿੱਚ ਹਾਰਿਆ ਹੋਇਆ, ਕੋਈ ਕਿਵੇਂ ਕੋਈ ਮਦਦ ਕਰੇ? ਕੋਈ ਨਹੀਂ ਸੁਣਦਾ, ਸਭ ਆਪਣੇ ਮੋਢੇ ਚੱਕ ਜਾਂਦੇ ਹਨ ਵੀ ਸਾਡੇ ਕੋਲ ਕੁਝ ਨਹੀਂ ਹੈ। ਬੰਦੇ ਘਰੇ ਆ ਚੁੱਕੇ ਹਨ, ਧਮਕਾਉਂਦੇ ਹਨ ਅਤੇ ਉਹਨਾਂ ਕੋਲ ਕਿਰਪਾਨਾਂ ਹਨ, ਹੱਥ ਦੇ ਵਿੱਚ ਬੰਦੂਕਾਂ ਫੜੀਆਂ ਹਨ। ਦੇਖ ਕੇ ਡਰ ਜਾਂਦੀ ਹੈ। ਬੱਚੀ ਨੂੰ ਗੋਦੀ ਚੱਕ ਲੈਂਦੇ ਹਨ ਅਤੇ ਲਿਜਾਣ ਲੱਗਦੇ ਹਨ। ਉਹਨਾਂ ਦੇ ਪੈਰੀਂ ਪੈ ਜਾਂਦੀ ਹੈ ਵੀ ਬੱਚੀ ਨੂੰ ਕਿਉਂ ਲੈ ਜਾਂਦੇ ਹੋ? ਕਹਿੰਦੇ ਹਨ ਵੀ ਇਹਨੂੰ ਵੇਚ ਕੇ ਅਸੀਂ ਆਪਣੇ ਪੈਸੇ ਪੂਰੇ ਕਰਾਂਗੇ, ਤੇਰੇ ਕੋਲ ਪੈਸੇ ਨਹੀਂ ਦਿੱਤੇ ਜਾਂਦੇ, ਤੇਰਾ ਖਸਮ ਪੈਸੇ ਲੈ ਕੇ ਮੁੱਕਰ ਚੁੱਕਿਆ ਹੈ, ਹੁਣ ਤਾਂ ਭਾਈ ਅਸੀਂ ਕਰਾਂਗੇ। ਪੈਸੇ ਲੈਣ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਵੀ ਸ਼ਾਹੂਕਾਰ ਕੀ ਕੁਝ ਕਰ ਸਕਦਾ ਹੈ। ਹੁਣ ਤੁਸੀਂ ਅੰਜਾਮ ਦੇਖੋ, ਤੁਹਾਨੂੰ ਉਦਾਹਰਣ ਬਣਾਵਾਂਗੇ, ਅੱਜ ਤੋਂ ਬਾਅਦ ਸ਼ਾਹੂਕਾਰ ਦੇ ਪੈਸੇ ਖਾਣਾ ਕੋਈ ਸੁਪਨੇ ਦੇ ਵਿੱਚ ਵੀ ਨਹੀਂ ਸੋਚ ਸਕੇਗਾ। ਦੇਖੋ ਫਿਰ ਅਸੀਂ ਕਰਦੇ ਕੀ ਹਾਂ। ਉੱਥੋਂ ਬੱਚੀ ਨੂੰ ਲਿਜਾਣ ਲੱਗਦੇ ਹਨ, ਬੜੇ ਭੈੜੇ ਹਨ, ਲੇਕਿਨ ਉਹਨਾਂ ਅੱਗੇ ਮਿੰਨਤਾਂ ਤਰਲੇ ਕਰਦੀ ਹੈ, ਸਾਨੂੰ ਦੋ ਹਫ਼ਤੇ ਦੀ ਮੋਹਲਤ ਦੇ ਦਿਓ, ਸਾਨੂੰ ਬਸ ਥੋੜਾ ਸਮਾਂ ਹੋਰ ਦੇ ਦਿਓ, ਅਸੀਂ ਆਪੇ ਪੈਸੇ ਦਾ ਇੰਤਜ਼ਾਮ ਕਰ ਲਾਂਗੇ। ਅੱਗੋਂ ਆਖਦੇ ਹਨ ਵੀ ਅਸੀਂ ਹੁਣ ਕੀ ਕਰ ਸਕਦੇ ਹਾਂ, ਸ਼ਾਹੂਕਾਰ ਸਾਡਾ ਇੰਤਜ਼ਾਰ ਕਰ ਰਿਹਾ ਹੈ, ਤੇਰੇ ਕੋਲ ਕੀ ਹੈ ਦੇਣ ਨੂੰ? ਕੁਝ ਜ਼ਿਆਦਾ ਰਕਮ ਕੋਈ ਲਾਲਚ ਦੇਵੇਂਗੀ ਤਾਂ ਫਿਰ ਦੇਖ ਲੈ, ਅਸੀਂ ਦੋ ਹਫ਼ਤੇ ਰੁਕ ਸਕਦੇ ਹਾਂ, ਨਹੀਂ ਤਾਂ ਦੋ ਹਫ਼ਤੇ ਛੱਡ ਦੋ ਮਿੰਟ ਵੀ ਨਹੀਂ ਰੁਕਣਾ। ਅੱਗੋਂ ਆਖਦੀ ਹੈ, ਹੁਣ ਤੁਸੀਂ ਮੇਰੀ ਬੱਚੀ ਲਿਜਾਣ ਲੱਗੇ ਹੋ, ਦੋ ਹਫ਼ਤੇ ਬਾਅਦ ਚਲੋ ਲੈ ਜਾਣਾ, ਨਾਲ ਮੈਂ ਵੀ ਤੁਹਾਡੇ ਨਾਲ ਚੱਲ ਵੜਾਂਗੀ, ਜੋ ਵੀ ਤੁਸੀਂ ਕਰੋਗੇ ਮੈਨੂੰ ਮਨਜ਼ੂਰ ਹੈ, ਬਸ ਹੁਣ ਮੈਨੂੰ ਜਾਣ ਦਿਓ, ਮੇਰੀ ਬੱਚੀ ਨੂੰ ਇਸ ਤਰ੍ਹਾਂ ਨਾ ਲਿਜਾਓ, ਤੁਸੀਂ ਕਿਰਪਾ ਕਰੋ ਮੈਨੂੰ ਅਤੇ ਮੇਰੀ ਬੱਚੀ ਨੂੰ ਛੱਡ ਦਿਓ, ਬਸ ਇੰਨੀ ਮੋਹਲਤ ਦੇ ਦਿਓ, ਮੈਂ ਆਪੇ ਪੈਸੇ ਜਿੱਥੋਂ ਮਰਜ਼ੀ ਲੈ ਕੇ ਆਵਾਂ ਲੈ ਕੇ ਆਵਾਂਗੀ। ਹੁਣ ਉਹ ਸੋਚਦੇ ਹਨ ਵੀ ਹੁਣ ਤਾਂ ਸਿਰਫ ਬੱਚੀ ਮਿਲ ਰਹੀ ਹੈ, ਇੱਕ ਦੋ ਹਫ਼ਤੇ ਬਾਅਦ ਇਸ ਨੂੰ ਆਪ ਨੂੰ ਚੱਕ ਕੇ ਲੈ ਜਾਵਾਂਗੇ, ਨਾਲ ਬੱਚੀ ਲੈ ਜਾਵਾਂਗੇ, ਬੜਾ ਚੰਗਾ ਸੌਦਾ ਹੈ, ਹੁਣ ਤਾਂ ਭਾਈ ਮੌਜਾਂ ਹੀ ਮੌਜਾਂ ਹਨ, ਕਿਉਂਕਿ ਇਸ ਨੇ ਕਿੱਥੋਂ ਪੈਸੇ ਦਾ ਇੰਤਜ਼ਾਮ ਕਰਨਾ ਹੈ, ਘਰ ਵਾਲਾ ਇਸ ਦਾ ਭੱਜ ਚੁੱਕਿਆ ਹੈ, ਇਸ ਦੇ ਪੱਲੇ ਕੁਝ ਨਹੀਂ ਹੈ, ਸਾਰਾ ਕੁਝ ਪਹਿਲਾਂ ਹੀ ਗਿਰਵੀ ਪਿਆ ਹੈ, ਜੋ ਵੀ ਕਰ ਲੇ, ਹੁਣ ਭਾਈ ਇਸ ਦੇ ਕੋਲੋਂ ਪੈਸੇ ਨਹੀਂ ਆਣੇ, ਹੁਣ ਤਾਂ ਬਸ ਇਸ ਦੇ ਪੱਲੇ ਕੁਝ ਨਹੀਂ ਹੈ। ਚਲੋ ਹੱਸਦੇ ਕਰਦੇ ਉੱਥੋਂ ਚਲੇ ਜਾਂਦੇ ਹਨ। ਸਾਰੀ ਗੱਲ ਆਖ ਸ਼ਾਹੂਕਾਰ ਨੂੰ ਦੱਸਦੇ ਹਨ।
ਸ਼ਾਹੂਕਾਰ ਵੀ ਕੋਈ ਕਹਿ ਦਿੰਦਾ ਹੈ ਵੀ ਕੋਈ ਗੱਲ ਨਹੀਂ, ਚਲੋ ਦੋ ਹਫ਼ਤੇ ਵੀ ਆ ਜਾਣਗੇ। ਜਿੱਥੇ ਤਿੰਨ ਮਹੀਨਿਆਂ 'ਚ ਕੁਝ ਨਹੀਂ ਹੋਇਆ, ਦੋ ਹਫ਼ਤਿਆਂ ਦੇ ਵਿੱਚ ਇਹ ਕੀ ਭਾਲਦੀ ਹੈ? ਪਤਾ ਨਹੀਂ ਕੀ ਸੋਚ ਕੇ ਉਸਨੇ ਇਹ ਵਾਅਦਾ ਕਰ ਦਿੱਤਾ ਹੈ। ਵਿਚਾਰੀ ਬੜੀ ਰੋਂਦੀ ਹੈ। ਹੁਣ ਵਾਅਦਾ ਤਾਂ ਕਰ ਦਿੱਤਾ ਹੈ, ਪੈਸੇ ਲਿਆਵੇ ਕਿੱਥੋਂ? ਪੈਸੇ ਹੀ ਹੁੰਦੇ ਤਾਂ ਬੜਾ ਲੰਬਾ ਸਮਾਂ ਪਹਿਲਾਂ ਜਦੋਂ ਇੰਨੀ ਗੱਲ ਉਸਨੂੰ ਪਤਾ ਲੱਗੀ ਸੀ ਵੀ ਸ਼ਾਹੂਕਾਰ ਦੇ ਪੈਸੇ ਲਏ ਹਨ, ਉਦੋਂ ਵਾਪਸ ਕਰ ਦਿੰਦੀ, ਵਿਆਜ ਵੀ ਘੱਟ ਲੱਗਣੀ ਸੀ। ਹੁਣ ਤਾਂ ਵਿਆਜ ਵੀ ਬਹੁਤ ਬਣ ਚੁੱਕੀ ਹੈ, ਹੁਣ ਤਾਂ ਮੂਲ ਨਹੀਂ ਮੁੜਦਾ, ਵਿਆਜ ਕਿੱਥੋਂ ਮੁੜੇ? ਹੁਣ ਤਾਂ ਬਸ ਰੱਬ ਹੀ ਸਹਾਰਾ ਹੈ। ਬੜੀਆਂ ਅਰਦਾਸਾਂ ਮਿੰਨਤਾਂ ਕਰਦੀ ਹੈ, ਲੇਕਿਨ ਪੈਸੇ ਤਾਂ ਚਾਹੀਦੇ ਹਨ, ਪੈਸੇ ਦਾ ਇੰਤਜ਼ਾਮ ਕਿਵੇਂ ਕਰੇ? ਉਸ ਨੂੰ ਇੱਕ ਗੱਲ ਯਾਦ ਆ ਜਾਂਦੀ ਹੈ ਵੀ ਸਹੁਰੇ ਪਰਿਵਾਰ ਦੇ ਵਿੱਚੋਂ ਜਦੋਂ ਉਹ ਚੱਲੀ ਸੀ ਨਾ, ਉਸਦੇ ਸਹੁਰੇ ਨੇ ਅਤੇ ਉਸਦੀ ਸੱਸ ਨੇ ਇੱਕ ਗੱਲ ਕਹੀ ਸੀ, ਜਦੋਂ ਵੀ ਤੈਨੂੰ ਜ਼ਰੂਰਤ ਪਵੇ, ਕਿਉਂਕਿ ਤੂੰ ਸਾਡੀ ਮਰਜ਼ੀ ਦੇ ਨਾਲ ਚੱਲੀ ਹੈ, ਤੂੰ ਸਾਡੇ ਕਹਿਣ ਤੇ ਸਾਡੇ ਆਖੇ ਲੱਗ ਕੇ ਇੱਥੋਂ ਜਾ ਰਹੀ ਹੈ, ਅੱਜ ਤੋਂ ਬਾਅਦ ਜਦੋਂ ਵੀ ਤੈਨੂੰ ਮੁਸੀਬਤ ਲੱਗੇ, ਜਦੋਂ ਵੀ ਤੈਨੂੰ ਇੰਜ ਲੱਗੇ ਵੀ ਤੈਨੂੰ ਕਿਸੇ ਚੀਜ਼ ਦਾ ਖਤਰਾ ਹੈ, ਸਾਡੇ ਕੋਲ ਆ ਜਾਵੀਂ, ਅਸੀਂ ਆਪੇ ਸਭ ਕੁਝ ਸੰਭਾਲ ਲਾਂਗੇ। ਬਸ ਇਹ ਗੱਲ ਨਾ ਭੁੱਲੀਂ, ਤੂੰ ਹਜੇ ਵੀ ਇਸੇ ਘਰ ਦੀ ਧੀ ਹੈ, ਇਸੇ ਘਰ ਦੀ ਅਮਾਨਤ ਹੈ, ਇਹ ਜਿਹੜੀ ਤੇਰੀ ਬੱਚੀ ਹੈ ਇਸੇ ਘਰ ਦੀ ਪੋਤੀ ਹੈ, ਸਾਡਾ ਹੀ ਖੂਨ ਹੈ, ਅਸੀਂ ਕਦੇ ਵੀ ਤੈਨੂੰ ਮੁਸੀਬਤ ਦੇ ਵਿੱਚ ਨਹੀਂ ਪੈਣ ਦੇਵਾਂਗੇ। ਗੱਲ ਤਾਂ ਯਾਦ ਆ ਜਾਂਦੀ ਹੈ, ਸੋਚਦੀ ਹੈ ਚਲੋ ਹੁਣ ਮੈਂ ਆਪਣੇ ਸੱਸ ਸਹੁਰੇ ਕੋਲ ਜਾਵਾਂ। ਘਰ ਦੇ ਵਿੱਚ ਭਾਲਦੀ ਹੈ, ਦਸ ਰੁਪਏ ਵੀ ਨਹੀਂ ਲੱਭਦੇ, ਕਿਰਾਇਆ ਕਿਵੇਂ ਜੁਗਾੜੇ? ਕੁਝ ਬਰਤਨ ਕਬਾੜੀਏ ਨੂੰ ਵੇਚ ਕੇ ਕੁਝ ਪੈਸੇ ਦਾ ਇੰਤਜ਼ਾਮ ਕਰਦੀ ਹੈ। ਅੱਧੇ ਰਸਤੇ ਜੋਗੇ ਪੈਸੇ ਹੋ ਜਾਂਦੇ ਹਨ ਅਤੇ ਅੱਧਾ ਰਸਤਾ ਅੱਗੇ ਜਾ ਕੇ ਫਿਰ ਸੋਚਦੀ ਹੈ ਵੀ ਹਾਲੇ ਤਾਂ ਪੱਚੀ ਤੀਹ ਕਿਲੋਮੀਟਰ ਪਏ ਹਨ, ਅੱਗੇ ਕਿਵੇਂ ਜਾਵਾਂ? ਅੱਗੇ ਪੈਦਲ ਚੱਲਣ ਦਾ ਫੈਸਲਾ ਲੈ ਲੈਂਦੀ ਹੈ। ਲਗਭਗ ਪੰਜ ਤੋਂ ਛੇ ਕਿਲੋਮੀਟਰ ਜਾ ਕੇ ਅੱਗੇ ਛੋਟਾ ਸ਼ਹਿਰ ਆਉਂਦਾ ਹੈ। ਉੱਥੇ ਬੜਾ ਥੱਕ ਚੁੱਕੀ ਹੈ, ਬੱਚੀ ਵੀ ਨਾਲ ਤੁਰ ਰਹੀ ਹੈ। ਕਦੇ ਬੱਚੀ ਨੂੰ ਗੋਦੀ ਚੱਕ ਲੈਂਦੀ ਹੈ, ਕਦੇ ਆਪਣੇ ਮੋਢੇ ਤੇ ਬਿਠਾ ਲੈਂਦੀ ਹੈ। ਬੱਸ ਆਉਂਦੀ ਹੈ, ਮਿੰਨਤਾਂ ਤਰਲੇ ਕਰਦੀ ਹੈ ਵੀ ਵੀਰਾ ਮੇਰੇ ਕੋਲ ਪੈਸੇ ਨਹੀਂ ਹਨ, ਮੈਨੂੰ ਬਸ ਇੱਥੋਂ ਵੀਹ ਪੱਚੀ ਕਿਲੋਮੀਟਰ ਅੱਗੇ ਜਾਣਾ ਹੈ, ਮੈਨੂੰ ਲੈ ਜਾ, ਰੱਬ ਤੇਰਾ ਭਲਾ ਕਰੇਗਾ, ਆਹ ਦੇਖ ਛੋਟੀ ਬੱਚੀ ਹੈ, ਤੁਰਿਆ ਨਹੀਂ ਜਾ ਰਿਹਾ। ਬੱਸ ਕੰਡਕਟਰ ਸਾਫ਼ ਮੁੱਕਰ ਜਾਂਦਾ ਹੈ, ਨਹੀਂ ਮੈਥੋਂ ਕੀ ਭਾਲਦੀ ਹੈ, ਭੀਖ ਹੀ ਮੰਗਣੀ ਹੈ, ਅੱਗੇ ਚਲੀ ਜਾ, ਇਹ ਕੀ ਤਰੀਕਾ ਹੈ ਭੀਖ ਮੰਗਣ ਦਾ? ਅਗਲੇ ਦੀ ਮਜਬੂਰੀ ਨਹੀਂ ਸਮਝਦਾ। ਵਿਚਾਰੀ ਉੱਥੇ ਬੈਠੀ ਹੈ। ਇੰਨੇ ਦੇ ਵਿਚਕਾਰ ਬੱਚੀ ਨੂੰ ਬਹੁਤ ਪਿਆਸ ਲੱਗ ਚੁੱਕੀ ਹੈ, ਕਿਉਂਕਿ ਗਰਮੀ ਦੇ ਦਿਨ ਹਨ ਅਤੇ ਪਿਆਸ ਗਲੇ ਤੱਕ ਆ ਰਹੀ ਹੈ। ਬੱਚੀ ਜੂਸ ਪੀਣ ਦੀ ਜਿੱਦ ਕਰਦੀ ਹੈ। ਜੂਸ ਵਾਲੇ ਨੂੰ ਦੇਖ ਕੇ ਰੋਣ ਲੱਗ ਜਾਂਦੀ ਹੈ। ਛੋਟੀ ਬੱਚੀ ਹੈ, ਕਿਵੇਂ ਸਮਝਾਇਆ ਜਾਵੇ, ਕਿਵੇਂ ਉਸ ਨੂੰ ਚੁੱਪ ਕਰਾਇਆ ਜਾਵੇ? ਉਸ ਦਾ ਰੋਣਾ ਦੇਖ ਅੰਦਰ ਵਿਚਾਰੀ ਦੇ ਭਾਂਬੜ ਮੱਚ ਜਾਂਦਾ ਹੈ, ਕਿਉਂਕਿ ਕੋਲ ਤਾਂ ਕਿਰਾਏ ਜੋਗੇ ਪੈਸੇ ਨਹੀਂ ਹਨ, ਕੋਲੇ ਜੇਬ ਦੇ ਵਿੱਚ ਇੱਕ ਵੀ ਰੁਪਿਆ ਨਹੀਂ ਹੈ, ਉੱਤੋਂ ਇੰਨੇ ਮਾੜੇ ਆਸਾਰ ਉਹਨਾਂ ਤੇ ਆ ਰਹੇ ਹਨ, ਇੰਨੀ ਪੈਸੇ ਦੀ ਜ਼ਰੂਰਤ ਹੈ, ਇਸ ਨੂੰ ਜੂਸ ਭਲਾ ਕਿਵੇਂ ਪਿਆ ਦਈਏ? ਝਿੜਕਦੀ ਹੈ, ਲੜਦੀ ਹੈ, ਚੁੱਪ ਕਰਾਉਂਦੀ ਹੈ, ਨਹੀਂ ਚੁੱਪ ਕਰਦੀ। ਇਹ ਸਭ ਕੁਝ ਇੱਕ ਮੁੰਡਾ ਦੂਰੋਂ ਆਪਣੀ ਮੋਟਰਸਾਈਕਲ ਤੇ ਬੈਠਾ ਦੇਖ ਰਿਹਾ ਸੀ ਵੀ ਇੱਕ ਮਾਂ ਆਪਣੀ ਬੱਚੀ ਨੂੰ ਜੂਸ ਭੱਜਣ ਤਰਸਾ ਰਹੀ ਹੈ, ਬਾਰ-ਬਾਰ ਵਿਚਾਰੀ ਜੂਸ ਮੰਗ ਰਹੀ ਹੈ, ਲੇਕਿਨ ਇਹ ਦੇ ਨਹੀਂ ਰਹੀ, ਸ਼ਾਇਦ ਇਸ ਦੀ ਕੋਈ ਮਜਬੂਰੀ ਹੋਵੇਗੀ। ਬੜਾ ਤਰਸ ਆਉਂਦਾ ਉਸ ਨੂੰ ਅਤੇ ਆਪਣੀ ਜੇਬ ਦੇ ਵਿੱਚੋਂ ਵੀਹ ਰੁਪਏ ਕੱਢਦਾ ਹੈ ਅਤੇ ਬੱਚੀ ਨੂੰ ਜੂਸ ਪਿਆਉਣ ਲਈ ਕਹਿ ਦਿੰਦਾ ਹੈ। ਅੱਗੋਂ ਵਿਚਾਰੀ ਨਾ ਕਰ ਦਿੰਦੀ ਹੈ ਵੀ ਨਹੀਂ ਨਹੀਂ ਵੀਰਾ, ਕੋਈ ਜ਼ਰੂਰਤ ਨਹੀਂ ਹੈ, ਤੁਸੀਂ ਆਪਣਾ ਕੰਮ ਕਰੋ, ਕਿਉਂਕਿ ਡਰ ਲੱਗਦਾ ਹੈ, ਜ਼ਮਾਨਾ ਬਹੁਤ ਮਾੜਾ ਹੈ, ਅੱਜ ਕੱਲ੍ਹ ਫ੍ਰੀ ਦੇ ਵਿੱਚ ਕੋਈ ਕੁਝ ਨਹੀਂ ਦਿੰਦਾ, ਇਹ ਤਾਂ ਫਿਰ ਵੀ ਚਲੋ ਇਹ ਤਾਂ ਫਿਰ ਵੀ ਜੂਸ ਦਾ ਗਲਾਸ ਸੀ, ਨਾ ਕਰਦੀ ਹੈ। ਅੱਗੋਂ ਵਿਚਾਰਾ ਸਮਝ ਜਾਂਦਾ ਹੈ ਵੀ ਇਹ ਡਰ ਰਹੇ ਹਨ। ਕਹਿੰਦਾ ਵੀ ਭੈਣੇ ਕੋਈ ਗੱਲ ਨਹੀਂ, ਤੁਸੀਂ ਆਹ ਜੂਸ ਪੀਣ ਦਿਓ ਬੱਚੀ ਨੂੰ, ਤੁਸੀਂ ਡਰੋ ਨਾ, ਕੋਈ ਗੱਲ ਨਹੀਂ, ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਹਨ, ਮੈਂ ਇਸ ਦੇ ਵਿੱਚ ਕੁਝ ਨਹੀਂ ਮਿਲਾਣਾ, ਬਸ ਆਹ ਜੂਸ ਮੇਰੇ ਵੱਲੋਂ ਸੇਵਾ ਸਮਝ ਲਓ, ਬਸ ਦੁਆ ਦੇ ਦੇਣਾ ਮੇਰਾ ਪੇਪਰ ਜਿਹੜਾ ਹੈ ਉਹ ਪਾਸ ਹੋ ਜਾਵੇ, ਅੱਜ ਪੇਪਰ ਦੇਣ ਇੱਥੇ ਆਇਆ ਹਾਂ। ਅੱਗੋਂ ਦੁਆ ਦਿੰਦੀ ਹੈ ਵੀ ਤੇਰਾ ਪੇਪਰ ਪਾਸ ਹੋ ਜਾਵੇਗਾ, ਜਿਉਂਦਾ ਰਹੇ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਚਲੋ ਬੱਚੀ ਜੂਸ ਪੀ ਲੈਂਦੀ ਹੈ। ਬੱਚੀ ਦੀ ਭੁੱਖ ਪਿਆਸ ਦੋਨੇ ਮਿਟ ਚੁੱਕੇ ਹਨ, ਸ਼ਾਂਤ ਹੋ ਚੁੱਕੀ ਹੈ, ਰੋਣਾ ਬੰਦ ਕਰ ਦਿੰਦੀ ਹੈ। ਚਲੋ ਉੱਥੇ ਬੈਠੀ ਰਹਿੰਦੀ ਹੈ। ਇੰਨੇ ਦੇ ਵਿਚਕਾਰ ਉਸ ਲੜਕੇ ਦਾ ਦੋਸਤ ਉੱਥੇ ਆ ਜਾਂਦਾ ਹੈ। ਅੱਗੋਂ ਆਖਦਾ ਹੈ ਵੀ ਤੁਸੀਂ ਮਾਨਸਾ ਦੇ ਹੋ, ਮੈਂ ਤੁਹਾਨੂੰ ਕਿਤੇ ਦੇਖਿਆ ਹੈ ਅਤੇ ਮੈਨੂੰ ਦੇਖੇ ਲੱਗ ਰਹੇ ਹੋ। ਅੱਗੋਂ ਆਖਦੀ ਹੈ ਵੀ ਹਾਂ, ਮੈਂ ਉਸ ਪਿੰਡ ਦੀ ਹਾਂ ਅਤੇ ਮੈਂ ਉੱਥੇ ਜਾਣਾ ਹੈ, ਲੇਕਿਨ ਕਿਰਾਏ ਜੋਗੇ ਪੈਸੇ ਨਹੀਂ ਹਨ। ਕਹਿ ਦਿੰਦਾ ਮੈਂ ਤੁਹਾਨੂੰ ਛੱਡ ਆਉਣਾ ਹਾਂ, ਮੈਂ ਉੱਥੇ ਜਾਣਾ ਹੈ ਅਤੇ ਮੈਂ ਤੁਹਾਡੇ ਘਰ ਵਾਲੇ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਬੜਾ ਚੰਗਾ ਬੰਦਾ ਸੀ ਅਤੇ ਚਲੋ ਕੋਈ ਗੱਲ ਨਹੀਂ, ਤੁਹਾਡਾ ਦਿਓਰ ਜਿਹੜਾ ਹੈ ਉਹ ਵੀ ਸਾਡੇ ਨਾਲ ਆਇਆ ਹੈ, ਅਸੀਂ ਤਿੰਨ ਜਣੇ ਤਾਂ ਪਹਿਲਾਂ ਹਾਂ, ਦੋ ਮੋਟਰਸਾਈਕਲ ਹਨ, ਤੁਸੀਂ ਆਰਾਮ ਨਾਲ ਸਾਡੇ ਨਾਲ ਆ ਜਾਓਗੇ, ਬੱਚੀ ਵੀ ਆ ਜਾਵੇਗੀ, ਚਲੋ ਆਪਾਂ ਚੱਲੀਏ। ਚਲੋ ਪੇਪਰ ਦਿੰਦੇ ਹਨ। ਵਿਚਾਰੀ ਬਾਹਰ ਬੈਠੀ ਰਹਿੰਦੀ ਹੈ। ਪੇਪਰ ਦੇਖ ਕੇ ਜਲਦੀ ਜਲਦੀ ਬਾਹਰ ਆਉਂਦੇ ਹਨ ਅਤੇ ਉਸ ਨੂੰ ਆਪਣੇ ਨਾਲ ਪਿੰਡ ਲੈ ਜਾਂਦੇ ਹਨ। ਪਿੰਡ ਦੇ ਵਿੱਚ ਜਾ ਕੇ ਉਸ ਘਰ ਦੇ ਵਿੱਚ ਪਹੁੰਚਦੀ ਹੈ, ਕਿਉਂਕਿ ਦਿਓਰ ਦੇ ਨਾਲ ਚੜ੍ਹ ਕੇ ਆਈ ਹੈ ਅਤੇ ਘਰ ਦੇ ਵਿੱਚ ਦਾਦਾ ਦਾਦੀ ਆਪਣੀ ਪੋਤੀ ਨੂੰ ਪਛਾਣ ਲੈਂਦੇ ਹਨ, ਕਿਉਂਕਿ ਪਹਿਲਾਂ ਵੀ ਵਿਚਾਲੇ ਵਿਚਾਲੇ ਕਈ ਵਾਰ ਆਪਣੀ ਬੱਚੀ ਨੂੰ ਉਸਦੇ ਦਾਦਾ ਦਾਦੀ ਕੋਲ ਭੇਜਿਆ ਕਰਦੀ ਸੀ। ਆਪ ਤਾਂ ਨਹੀਂ ਆਈ, ਲੇਕਿਨ ਆਪਣੇ ਪੇਕੇ ਰਾਹੀਂ ਉਸ ਨੂੰ ਆਪਣੇ ਦਾਦਾ ਦਾਦੀ ਨਾਲ ਮਿਲਾ ਲਿਆ ਕਰਦੀ ਸੀ। ਚਲੋ ਬੱਚੀ ਆਪਣੇ ਦਾਦਾ ਦਾਦੀ ਨੂੰ ਵੇਖ ਬੜੇ ਖੁਸ਼ ਹੁੰਦੀ ਹੈ। ਉਹ ਬੜਾ ਸੋਹਣੀ ਚੀਜ਼ਾਂ ਉਸ ਨੂੰ ਲੈ ਕੇ ਦਿੰਦੇ ਹਨ, ਦੁਕਾਨ ਤੋਂ ਚੀਜ਼ ਲੈ ਕੇ ਆਉਂਦੇ ਹਨ ਅਤੇ ਸਮੋਸੇ ਵਗੈਰਾ ਖਵਾਉਂਦੇ ਹਨ, ਠੰਡਾ ਪਿਆਉਂਦੇ ਹਨ। ਬੜੀ ਖੁਸ਼ ਹੁੰਦੀ ਹੈ, ਲੇਕਿਨ ਮਨ ਦੇ ਵਿੱਚ ਬੋਝ ਹੈ। ਅੱਗੋਂ ਆਖਦੀ ਹੈ ਮੈਨੂੰ ਤੁਹਾਡੀ ਬੜੀ ਜ਼ਰੂਰਤ ਹੈ, ਮੈਂ ਬੜਾ ਮਜਬੂਰੀ ਦੇ ਵਿੱਚ ਇੱਥੇ ਆਈ ਹਾਂ। ਅੱਗੋਂ ਆਖਦੇ ਹਨ ਵੀ ਕੋਈ ਗੱਲ ਨਹੀਂ, ਸਾਰੀ ਗੱਲ ਅਸੀਂ ਤੇਰੀ ਸੁਣਾਂਗੇ, ਕੋਈ ਗੱਲ ਨਹੀਂ, ਇਹ ਤੇਰਾ ਵੀ ਘਰ ਹੈ, ਤੂੰ ਇੱਥੇ ਕਿਸੇ ਮਜਬੂਰੀ ਦੇ ਵਿੱਚ ਆਈ ਹੋਵੇਂਗੀ, ਅਸੀਂ ਸਭ ਸਮਝਦੇ ਹਾਂ, ਬਸ ਥੋੜ੍ਹਾ ਸਮਾਂ ਰੁਕ ਜਾ, ਥੋੜ੍ਹਾ ਆਰਾਮ ਕਰ ਲੈ, ਸਵੇਰੇ ਆਪਾਂ ਸਾਰੀ ਗੱਲਾਂ ਕਰਾਂਗੇ। ਵਧੀਆ ਰੋਟੀ ਉਸ ਨੂੰ ਖਵਾਉਂਦੇ ਹਨ। ਦਿਓਰ ਜਿਹੜਾ ਹੈ, ਕਿਉਂਕਿ ਉਹ ਵੀ ਛੋਟੀ ਬੱਚੀ ਨੂੰ, ਆਪਣੀ ਭਤੀਜੀ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਉਸ ਨਾਲ ਖੇਡਣ ਲੱਗ ਜਾਂਦਾ ਹੈ ਅਤੇ ਉਸ ਨੂੰ ਵੇਖ ਕੇ ਭਾਬੀ ਅਮਨਪ੍ਰੀਤ ਵੀ ਖੁਸ਼ ਹੁੰਦੀ ਹੈ। ਬੜਾ ਗੱਭਰੂ ਜਵਾਨ ਹੋ ਚੁੱਕਿਆ ਹੈ, ਕਿਉਂਕਿ ਨੌ ਸਾਲ ਉਸ ਗੱਲ ਨੂੰ ਬੀਤ ਚੁੱਕੇ ਹਨ ਜਦੋਂ ਆਖਰੀ ਵਾਰ ਉਸ ਨੂੰ ਦੇਖਿਆ ਸੀ। ਆਸ਼ੀਰਵਾਦ ਦਿੰਦੀ ਹੈ ਅਤੇ ਅਮਨਪ੍ਰੀਤ ਦੇ ਸੱਸ ਸਹੁਰੇ ਉਸ ਨਾਲ ਦੁੱਖ ਸੁੱਖ ਕਰਨ ਲੱਗ ਜਾਂਦੇ ਹਨ। ਰੋਟੀ ਖਾਂਦੀ ਹੈ ਅਤੇ ਸਾਰੇ ਬੈਠ ਕੇ ਚਲੋ ਗੱਲਾਂ ਬਾਤਾਂ ਕਰਕੇ ਸੋ ਜਾਂਦੇ ਹਨ। ਸਾਰੀ ਰਾਤ ਉਸ ਨੂੰ ਨੀਂਦ ਨਹੀਂ ਆਉਂਦੀ। ਸਾਰੀ ਰਾਤ ਸੋਚਦੀ ਰਹਿੰਦੀ ਹੈ ਵੀ ਕਿਵੇਂ ਇਹਨਾਂ ਨਾਲ ਗੱਲਾਂ ਬਾਤਾਂ ਕਰੀਏ, ਕਿਵੇਂ ਆਪਣਾ ਇੰਨਾ ਵੱਡਾ ਦੁੱਖ ਜੋ ਉਸ ਦੇ ਸੀਨੇ ਤੇ ਹੈ, ਜਿਸ ਨੂੰ ਸੁਣਾਉਣ ਵਾਸਤੇ ਬੜੀ ਆਸ ਲੈ ਕੇ, ਬੜੀ ਉਮੀਦ ਲੈ ਕੇ ਇੱਥੇ ਆਈ ਹੈ, ਚਲੋ ਸਵੇਰੇ ਹੁੰਦੇ ਇਹਨਾਂ ਨੂੰ ਦੱਸਾਂਗੀ ਅਤੇ ਸ਼ਾਇਦ ਇਹ ਮੇਰੀ ਮਦਦ ਕਰਨਗੇ, ਸ਼ਾਇਦ ਇਹ ਆਪਣੀ ਬੱਚੀ ਨੂੰ, ਕਿਉਂਕਿ ਇਹ ਇਹਨਾਂ ਦੀ ਵੀ ਤਾਂ ਬੱਚੀ ਹੈ, ਮੈਂ ਇਹਨਾਂ ਦੀ ਕਦੇ ਨੂੰਹ ਸੀ, ਇਸ ਨੂੰ ਕਦੇ ਵੀ ਵਿਕਣ ਨਹੀਂ ਦੇਣਗੇ, ਇਸ ਦੀ ਇੱਜ਼ਤ ਨੂੰ ਦਾਗ ਨਹੀਂ ਲੱਗਣ ਦੇਣਗੇ, ਕਿਉਂਕਿ ਗੱਲ ਹੁਣ ਇੱਜ਼ਤ ਦੀ ਹੈ। ਇਹ ਆਪਣੇ ਘਰ ਦੀ ਇੱਜ਼ਤ ਨੂੰ ਬਚਾਉਣ ਵਾਸਤੇ ਸ਼ਾਇਦ ਸਾਰਾ ਕੁਝ ਕਰ ਜਾਣਗੇ, ਸ਼ਾਇਦ ਇਹ ਘਰ ਦੀ ਇੱਜ਼ਤ ਨੂੰ ਬਚਾਉਣ ਵਾਸਤੇ ਮੈਨੂੰ ਮਦਦ ਕਰਨਗੇ, ਜੋ ਪੈਸੇ ਦੀ ਜ਼ਰੂਰਤ ਹੈ ਸ਼ਾਇਦ ਪੂਰੀ ਹੋ ਜਾਵੇਗੀ। ਸੋਚਦੀ ਤਾਂ ਹੈ, ਲੇਕਿਨ ਮਨ ਦੇ ਵਿੱਚ ਕਾਫੀ ਵਹਿਮ ਹਨ ਵੀ ਜੇਕਰ ਇਹਨਾਂ ਨੇ ਮਦਦ ਨਾ ਕੀਤੀ ਮੇਰਾ ਕੀ ਬਣੇਗਾ, ਮੈਂ ਜ਼ੁਬਾਨ ਕਰਕੇ ਉੱਥੇ ਆਈ ਹਾਂ, ਇੱਕ ਹਫ਼ਤੇ ਬਾਅਦ ਮੇਰੀ ਬੱਚੀ ਦੀ ਇੱਜ਼ਤ ਜਿਹੜੀ ਹੈ ਨਿਲਾਮ ਹੋ ਜਾਵੇਗੀ। ਇਸ ਤਰ੍ਹਾਂ ਮਨ ਦੇ ਵਿੱਚ ਕਈ ਸਵਾਲ ਹਨ। ਚਲੋ ਉੱਥੇ ਬੈਠੀ ਹੈ, ਸਾਰੀ ਰਾਤ ਕਿਵੇਂ ਨਾ ਕਿਵੇਂ ਕਰਕੇ ਜਾਗਦੀ ਲੰਘਾ ਲੈਂਦੀ ਹੈ। ਸਵੇਰ ਹੁੰਦੀ ਹੈ, ਸਵੇਰੇ ਉੱਠਦੇ ਸਾਰ, ਕਿਉਂਕਿ ਰਾਤ ਨੂੰ ਕਾਫੀ ਲੇਟ ਸੁੱਤੀ ਸੀ, ਸਵੇਰੇ ਕਾਫੀ ਲੇਟ ਜਾਗ ਆਉਂਦੀ ਹੈ ਅਤੇ ਉੱਠਦੇ ਸਾਰ ਦੇਖਦੀ ਹੈ ਵੀ ਦਿਓਰ ਆਪਣੇ ਮਾਤਾ ਪਿਤਾ ਨਾਲ ਲੜ ਰਿਹਾ ਹੈ ਅਤੇ ਉਹਨਾਂ ਨਾਲ ਕਹਿ ਰਿਹਾ ਹੈ ਵੀ ਪੈਸੇ ਦੀ ਜ਼ਰੂਰਤ ਹੈ, ਮੈਂ ਅੱਗੇ ਕਾਲਜ ਦੀ ਫੀਸ ਭਰਨੀ ਹੈ। ਅੱਗੋਂ ਆਖ ਰਹੇ ਹਨ ਵੀ ਪੈਸਾ ਘਰੇ ਨਹੀਂ ਹੈ, ਤੇਰਾ ਵੀਰਾ ਚਲਾ ਗਿਆ ਹੈ, ਜ਼ਮੀਨ ਠੇਕੇ ਤੇ ਹੈ, ਠੇਕਾ ਹਜੇ ਆਇਆ ਨਹੀਂ ਹੈ ਅਤੇ ਆਪਣੇ ਕੋਲ ਕੋਈ ਇੰਨੀ ਜ਼ਮੀਨ ਵੀ ਨਹੀਂ ਹੈ ਵੀ ਉਸ ਦੇ ਨਾਲ ਤੇਰੀ ਪੜ੍ਹਾਈ ਦਾ ਖਰਚਾ, ਸਾਰੇ ਖਰਚੇ ਪੂਰੇ ਹੋ ਜਾਣ। ਘਰ ਹੀ ਮਸਾਂ ਚੱਲਦਾ ਹੈ, ਘਰ ਦੇ ਵਿਚਕਾਰ ਬਹੁਤ ਪਹਿਲਾਂ ਤੰਗੀ ਹੈ ਅਤੇ ਕਿਵੇਂ ਕਰੀਂ ਤੇਰੀ ਫੀਸਾਂ ਪੂਰੀਆਂ, ਆਪਣੇ ਤਾਂ ਖਾਣ ਦੇ ਲਾਲੇ ਹਨ। ਇਸ ਤਰ੍ਹਾਂ ਦੀ ਗੱਲਾਂ ਜਦੋਂ ਸੁਣਦੀ ਹੈ ਉਸ ਨੂੰ ਲੱਗਦਾ ਹੈ ਸ਼ਾਇਦ ਇੱਥੇ ਗੱਲ ਕਰਨਾ ਸਹੀ ਨਹੀਂ ਹੋਵੇਗਾ। ਆਪਣੇ ਮਨ ਦੀ ਜੋ ਇੱਛਾ ਸੀ, ਉਸ ਦੀ ਜੋ ਮਜਬੂਰੀ ਸੀ, ਮਨ ਹੀ ਵਿੱਚ ਰੱਖ ਲੈਂਦੀ ਹੈ ਅਤੇ ਨਹੀਂ ਦੱਸਦੀ। ਜਦੋਂ ਜਾਣ ਦਾ ਵੇਲਾ ਆ ਜਾਂਦਾ ਹੈ, ਦੁਪਹਿਰ ਹੋ ਜਾਂਦੀ ਹੈ, ਆਖਦੀ ਹੈ ਵੀ ਮੈਨੂੰ ਹੁਣ ਜਾਣਾ ਚਾਹੀਦਾ ਹੈ। ਅੱਗੋਂ ਆਖਦੇ ਹਨ ਵੀ ਤੂੰ ਉਹ ਗੱਲ ਤਾਂ ਦੱਸੀ ਨਹੀਂ, ਤੂੰ ਆਖਦੀ ਸੀ ਨਾ ਮੇਰੀ ਮਜਬੂਰੀ ਹੈ ਅਤੇ ਮੈਂ ਕੋਈ ਜ਼ਰੂਰਤ ਕਰਕੇ ਇੱਥੇ ਆਈ ਹਾਂ, ਦੱਸ ਧੀਏ ਤੈਨੂੰ ਕੀ ਚਾਹੀਦਾ ਹੈ, ਕਿਸ ਕਰਕੇ ਤੂੰ ਇੱਥੇ ਆਈ ਸੀ? ਅੱਗੋਂ ਆਖਦੀ ਨਹੀਂ ਨਹੀਂ, ਮੈਂ ਤਾਂ ਐਵੇਂ ਕਰਦੀ ਸੀ, ਮੈਂ ਤਾਂ ਇੱਥੇ ਸਿਰਫ ਤੁਹਾਨੂੰ ਮਿਲਣ ਆਈ ਸੀ। ਬੜੇ ਬਹਾਨੇ ਮਨ ਦੇ ਵਿੱਚ ਸੋਚਦੀ ਹੈ, ਲੇਕਿਨ ਕੁਝ ਵੀ ਉੱਥੇ ਨਹੀਂ ਚੱਲਦਾ। ਅੱਗੋਂ ਮਾਤਾ ਪਿਤਾ ਵਰਗੇ ਉਸਦੇ ਸੱਸ ਸਹੁਰੇ ਸਾਰਾ ਕੁਝ ਸਮਝ ਚੁੱਕੇ ਹਨ, ਸਭ ਭਾਂਪ ਚੁੱਕੇ ਹਨ ਵੀ ਇਹ ਦੱਸ ਨਹੀਂ ਰਹੀ ਹੈ, ਸੰਗਦੀ ਹੈ, ਲੇਕਿਨ ਫਿਰ ਵੀ ਚਲੋ ਅੜੀ ਰਹਿੰਦੀ ਹੈ, ਨਹੀਂ ਨਹੀਂ ਮੈਂ ਤਾਂ ਬਸ ਮਿਲਣ ਆਈ ਸੀ, ਮੈਨੂੰ ਕੁਝ ਨਹੀਂ ਚਾਹੀਦਾ, ਬਸ ਮੈਂ ਤਾਂ ਉਂਝ ਕਹਿ ਦਿੱਤਾ ਸੀ ਵੀ ਮੈਨੂੰ ਕੁਝ ਚਾਹੀਦਾ ਹੈ, ਕੋਈ ਮਜਬੂਰੀ ਹੈ ਮੇਰੀ, ਇਹੋ ਜਿਹਾ ਕੁਝ ਨਹੀਂ ਹੈ, ਤੁਸੀਂ ਬਸ ਜਾਣ ਦਿਓ, ਚਲੋ ਮੈਂ ਆਪਣੇ ਘਰ ਜਾਣੀ ਹਾਂ, ਪੇਕੇ ਪਰਿਵਾਰ ਜਾਣੀ ਹਾਂ, ਉੱਥੇ ਵੀ ਮੇਰੇ ਮਾਤਾ ਪਿਤਾ ਮੇਰੀ ਉਡੀਕ ਕਰ ਰਹੇ ਹਨ। ਇੰਨਾ ਕਹਿ ਕੇ ਉੱਥੋਂ ਜਾਣ ਹੀ ਲੱਗਦੀ ਹੈ। ਬੱਚੀ ਰੋ ਪੈਂਦੀ ਹੈ ਅਤੇ ਜਦੋਂ ਦਾਦਾ ਦਾਦੀ ਆਪਣੀ ਬੱਚੀ ਦਾ ਰੋਣ ਦਾ ਕਾਰਨ ਪੁੱਛਦੇ ਹਨ, ਸਾਰਾ ਕੁਝ ਉਹਨਾਂ ਅੱਗੇ ਦੱਸ ਦਿੰਦੀ ਹੈ ਵੀ ਇਸ ਤਰ੍ਹਾਂ ਮੇਰੇ ਨਵੇਂ ਪਿਤਾ ਨੇ, ਰਮੇਸ਼ ਨੇ ਸ਼ਾਹੂਕਾਰ ਤੋਂ ਵਿਆਜ ਚੱਕਿਆ ਸੀ, ਹੁਣ ਭਰ ਨਹੀਂ ਪਾ ਰਿਹਾ, ਉਹ ਘਰੋਂ ਭੱਜ ਚੁੱਕਿਆ ਹੈ, ਸਾਨੂੰ ਛੱਡ ਚੁੱਕਿਆ ਹੈ। ਸ਼ਾਹੂਕਾਰ ਦੇ ਬੰਦੇ ਇੱਕ ਹਫ਼ਤੇ ਬਾਅਦ ਮੈਨੂੰ ਚੱਕ ਕੇ ਲੈ ਜਾਣਗੇ, ਮੇਰੀ ਮੰਮੀ ਨੂੰ ਵੀ ਲੈ ਜਾਣਗੇ। ਇਸ ਤਰ੍ਹਾਂ ਦੀ ਗੱਲਾਂ ਜਦੋਂ ਉਸਦੇ ਦਾਦਾ ਦਾਦੀ ਸੁਣਦੇ ਹਨ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਰੋਣ ਲੱਗ ਜਾਂਦੇ ਹਨ ਵੀ ਇੰਨਾ ਕੁਝ ਹੋ ਚੁੱਕਿਆ ਹੈ, ਸਾਨੂੰ ਹੁਣ ਪਤਾ ਲੱਗ ਰਿਹਾ ਹੈ ਸਾਡੀ ਪੋਤੀ ਦੇ ਨਾਲ ਆਹ ਕੁਝ ਬੀਤ ਰਿਹਾ ਹੈ, ਅਸੀਂ ਆਪਣੇ ਘਰ ਦੀ ਇੱਜ਼ਤ ਕਦੇ ਵੀ ਨਿਲਾਮ ਨਹੀਂ ਹੋਣ ਦਿਆਂਗੇ। ਉੱਥੇ ਬਹੁਤ ਵਿਚਾਰਦੇ ਹਨ, ਬਹੁਤ ਸੋਚਦੇ ਹਨ, ਬੜਾ ਲੰਮਾ ਚਿਰ ਸੋਚਣ ਤੋਂ ਬਾਅਦ ਆਖਦੇ ਹਨ ਵੀ ਰਮੇਸ਼ ਤਾਂ ਹੁਣ ਭੱਜ ਚੁੱਕਿਆ ਹੈ, ਉਸਨੇ ਵਾਪਸ ਨਹੀਂ ਆਣਾ, ਤੂੰ ਉਸਦੇ ਕੋਲ ਕੀ ਲੈਣ ਜਾਵੇਂਗੀ, ਆਪਣੇ ਪੇਕੇ ਪਰਿਵਾਰ ਵੀ ਕਿੰਨਾ ਕੁ ਚਿਰ ਬੈਠੀ ਰਹੇਂਗੀ, ਤੈਨੂੰ ਫਿਰ ਵਿਆਹ ਕੇ ਕਿਤੇ ਨਾ ਕਿਤੇ ਜਾਣਾ ਪਵੇਗਾ, ਫਿਰ ਸ਼ਾਇਦ ਸਾਡੇ ਘਰ ਦੀ ਇੱਜ਼ਤ ਸਾਡੀ ਪੋਤੀ ਦੁਬਾਰਾ ਖੱਜਲ ਖੁਆਰ ਹੋਵੇਗੀ, ਤੂੰ ਇੰਜ ਕਰ ਇੱਥੇ ਹੀ ਰੱਖ ਜਾ। ਅੱਗੋਂ ਅਮਨਪ੍ਰੀਤ ਕਰ ਵੀ ਕੀ ਸਕਦੀ ਹੈ? ਬੜਾ ਰੋਂਦੀ ਹੈ ਵੀ ਮੈਂ ਆਪਣੀ ਬੱਚੀ ਨੂੰ ਕਿਵੇਂ ਛੱਡ ਸਕਦੀ ਹਾਂ। ਰਮਨ ਦੀ ਇੱਕੋ ਇੱਕ ਨਿਸ਼ਾਨੀ ਹੈ, ਮੇਰੇ ਤੋਂ ਆਪਣੇ ਤੋਂ ਦੂਰ ਨਹੀਂ ਹੋ ਜਾਣੀ। ਮੈਂ ਇਸ ਪਿੱਛੇ ਆਪਣੀ ਜਾਨ ਵੀ ਦੇ ਸਕਦੀ ਹਾਂ, ਇਸ ਤੋਂ ਬਿਨਾਂ ਮੈਂ ਮਰ ਜਾਵਾਂਗੀ, ਮੇਰੇ ਤੋਂ ਜਿਉਂਦੀ ਨਹੀਂ ਰਹਿ ਜਾਣਾ। ਬੜਾ ਮਿੰਨਤਾਂ ਤਰਲੇ ਕਰਦੀ ਹੈ ਵੀ ਇਸ ਤਰ੍ਹਾਂ ਦਾ ਕਹਿਰ ਨਾ ਢਾਓ। ਫਿਰ ਸੋਚਦੇ ਹਨ ਅਤੇ ਫਿਰ ਇੱਕ ਫੈਸਲਾ ਲਿਆ ਜਾਂਦਾ ਹੈ, ਭਾਵੇਂ ਦਿਓਰ ਉਮਰ ਦੇ ਵਿੱਚ ਕਾਫੀ ਛੋਟਾ ਹੈ, ਘਰ ਦੀ ਇੱਜ਼ਤ ਘਰ ਦੇ ਵਿੱਚ ਰੱਖਣ ਦਾ ਫਾਇਦਾ ਹੈ, ਕਿਉਂ ਨਾ ਅਮਨਪ੍ਰੀਤ ਦਾ ਵਿਆਹ ਉਸਦੇ ਦਿਓਰ ਦੇ ਨਾਲ ਕਰ ਦਿੱਤਾ ਜਾਵੇ। ਵਿਸ਼ਾਲ ਨਾਲ ਜਦੋਂ ਅਮਨਪ੍ਰੀਤ ਦਾ ਵਿਆਹ ਹੋ ਜਾਵੇਗਾ, ਘਰ ਦੀ ਇੱਜ਼ਤ ਘਰ ਦੇ ਵਿੱਚ ਰਹਿ ਜਾਵੇਗੀ, ਬੱਚੀ ਦੀ ਜ਼ਿੰਦਗੀ ਬਦਲ ਜਾਵੇਗੀ, ਘਰ ਦੀ ਬੱਚੀ ਨੂੰ ਵਧੀਆ ਜ਼ਿੰਦਗੀ ਮਿਲੇਗੀ, ਨਾਲੇ ਵਿਸ਼ਾਲ ਦਾ ਵੀ ਘਰ ਵਸ ਜਾਵੇਗਾ। ਚਲੋ ਤੂੰ ਵੀ ਤਾਂ ਸਾਡੇ ਘਰ ਦੀ ਇੱਜ਼ਤ ਸੀ, ਸਾਡੇ ਘਰ ਦੇ ਵਿੱਚ ਰਹਿ ਗਈ, ਚਲੋ ਜੋ ਵੀ ਰੱਬ ਨੂੰ ਮਨਜ਼ੂਰ ਹੈ ਠੀਕ ਹੈ। ਅਸੀਂ ਉਸ ਨੂੰ ਪੁੱਛਦੇ ਹਾਂ। ਵਿਸ਼ਾਲ ਕੰਨ ਲਾ ਕੇ ਸਾਰੀ ਗੱਲਾਂ ਸੁਣ ਰਿਹਾ ਸੀ, ਕਿਉਂਕਿ ਜਵਾਨ ਮੁੰਡਾ ਹੈ, ਸਾਰਾ ਕੁਝ ਸਮਝਦਾ ਹੈ। ਸਾਰੀ ਮਜਬੂਰੀਆਂ ਸੁਣ ਉਸ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਹਨ ਵੀ ਕਿੰਨਾ ਕਹਿਰ ਢਾਇਆ ਰੱਬ ਨੇ, ਅਤੇ ਉਸ ਨੂੰ ਆਪਣੀ ਭਾਬੀ ਯਾਦ ਹੈ, ਕਿੰਨੇ ਚੰਗੇ ਸੁਭਾਅ ਦੀ ਹੈ, ਕਿਵੇਂ ਉਸ ਦਾ ਧਿਆਨ ਰੱਖਿਆ ਕਰਦੀ ਸੀ। ਅੱਜ ਉਸ ਨੂੰ ਮਜਬੂਰੀ ਹੈ, ਉਸ ਦੀ ਬੇਟੀਆਂ ਵਾਂਗ ਉਸ ਦੀ ਭਤੀਜੀ ਨੂੰ ਉਸ ਦੀ ਜ਼ਰੂਰਤ ਹੈ, ਅੱਜ ਕਿਵੇਂ ਮੁੱਕਰ ਸਕਦਾ ਹੈ। ਚਲੋ ਸਾਰੀਆਂ ਮਜਬੂਰੀਆਂ ਸੁਣ ਕੇ ਸਾਰਾ ਕੁਝ ਆਪਣੇ ਦਿਲ ਤੇ ਲਗਾ ਲੈਂਦਾ ਹੈ ਅਤੇ ਜਦੋਂ ਮਾਤਾ-ਪਿਤਾ ਉਸ ਨੂੰ ਪੁੱਛਦੇ ਹਨ ਵੀ ਹਾਂ ਤੇਰੀ ਕੀ ਰਾਏ ਹੈ, ਵਿਸ਼ਾਲ ਬਿਨਾਂ ਕੁਝ ਸੋਚੇ, ਬਿਨਾਂ ਕੁਝ ਜ਼ਿਆਦਾ ਵਿਚਾਰੇ ਬਸ ਹਾਂ ਕਰ ਦਿੰਦਾ ਹੈ, ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਵੱਡਿਆਂ ਨੂੰ ਠੀਕ ਲੱਗਦਾ ਹੈ ਉਵੇਂ ਠੀਕ ਹੈ। ਪੇਕੇ ਪਰਿਵਾਰ ਨੂੰ ਬੁਲਾਇਆ ਜਾਂਦਾ ਹੈ। ਅਮਨਪ੍ਰੀਤ ਦੇ ਪੇਕੇ ਪਰਿਵਾਰ ਵੀ ਜਦੋਂ ਇਹ ਗੱਲ ਸੁਣਦੇ ਹਨ, ਉਹਨਾਂ ਦੀ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਵੀ ਕੀ ਨੌਂ ਸਾਲ ਬਾਅਦ ਦੁਬਾਰਾ ਧੀ ਜਿਹੜੀ ਹੈ ਸਾਡੀ ਉਸੇ ਘਰ ਦੇ ਵਿੱਚ ਦੁਬਾਰਾ ਵਿਆਹ ਕੇ ਆਵੇਗੀ, ਇਹ ਤਾਂ ਬਿਲਕੁਲ ਉਲਟ ਹੋ ਜਾਵੇਗਾ, ਲੋਕ ਕੀ ਕਹਿਣਗੇ। ਲੇਕਿਨ ਫਿਰ ਜਦੋਂ ਸਾਰੀ ਮਜਬੂਰੀ ਸੁਣਦੇ ਹਨ ਵੀ ਆਹ ਗੱਲ ਹੋ ਗਈ ਹੈ, ਰਮੇਸ਼ ਭੱਜ ਚੁੱਕਿਆ ਹੈ, ਹੁਣ ਤਾਂ ਬਸ ਘਰ ਦੀ ਇੱਜ਼ਤ ਦਾ ਸਵਾਲ ਹੈ, ਜ਼ਿਆਦਾ ਸਵਾਲ ਨਾ ਕਰੋ, ਜ਼ਿਆਦਾ ਕੁਝ ਸੋਚਣ ਦਾ ਫਾਇਦਾ ਨਹੀਂ ਹੈ। ਅਸੀਂ ਵੀ ਆਪਣੇ ਘਰ ਦੀ ਧੀ ਨੂੰ ਬਚਾਉਣ ਵਾਸਤੇ, ਸਾਡੀ ਪੋਤੀ ਵਾਸਤੇ, ਸਾਡੀ ਨੂੰਹ ਰਾਣੀ ਵਾਸਤੇ ਇਹ ਸਭ ਕੁਝ ਕਰ ਰਹੇ ਹਾਂ, ਤੁਸੀਂ ਵੀ ਸਮਝੋ। ਚਲੋ ਥੋੜ੍ਹਾ ਸੋਚਣ ਵਿਚਾਰਨ ਤੋਂ ਬਾਅਦ ਲੋਕਾਂ ਦੀ ਪਰਵਾਹ ਤੋਂ ਬਿਨਾਂ ਚਲੋ ਇਹ ਵਿਆਹ ਜਿਹੜਾ ਹੈ ਇਸ ਨੂੰ ਮੁਕੰਮਲ ਕਰਦੇ ਹਨ। ਚੁੰਨੀ ਚੜ੍ਹਾਈ ਦੀ ਰਸਮ ਪੂਰੀ ਹੁੰਦੀ ਹੈ। ਫਿਰ ਅਗਲੇ ਹੀ ਦਿਨ ਗੁਰੂ ਘਰ ਦੇ ਵਿੱਚ ਆਨੰਦ ਕਾਰਜ ਦੀ ਰਸਮ ਹੋ ਜਾਂਦੀ ਹੈ ਅਤੇ ਚਲੋ ਘਰ ਦੀ ਇੱਜ਼ਤ ਘਰ ਦੇ ਵਿੱਚ ਰਹਿ ਚੁੱਕੀ ਹੈ। ਵਿਸ਼ਾਲ ਦੀ ਬਹਾਦਰੀ ਦੇ ਕਾਰਨ ਇੱਕ ਨਹੀਂ ਦੋ ਜ਼ਿੰਦਗੀਆਂ ਬਚ ਚੁੱਕੀਆਂ ਹਨ ਅਤੇ ਵਿਚਾਰੀ ਅਮਨਪ੍ਰੀਤ ਨੂੰ ਵੀ ਦੁਬਾਰਾ ਸਵਰਗਾਂ ਵਰਗਾ ਘਰ, ਵਧੀਆ ਘਰ ਮਿਲ ਚੁੱਕਿਆ ਹੈ। ਇੰਨੇ ਦੁੱਖ ਸਹਿਣ ਤੋਂ ਬਾਅਦ, ਸ਼ਾਇਦ ਇੰਨੀਆਂ ਅਰਦਾਸਾਂ ਕਰਨ ਤੋਂ ਬਾਅਦ ਦੁਬਾਰਾ ਰੱਬ ਨੇ ਉਸ ਦੀ ਸੁਣ ਲਈ ਹੈ। ਚਲੋ ਦੁਬਾਰਾ ਉਸ ਦੀ ਜ਼ਿੰਦਗੀ ਦੇ ਵਿੱਚ ਕੁਝ ਖੁਸ਼ੀ ਦੇ ਪਲ ਆਏ ਹਨ। ਦੁਬਾਰਾ ਆਪਣੇ ਘਰ ਦੇ ਵਿੱਚ ਆ ਕੇ ਬੜੀ ਖੁਸ਼ ਹੈ ਅਤੇ ਮਨ ਹੀ ਮਨ ਰੱਬ ਦਾ ਧੰਨਵਾਦ ਕਰਦੀ ਹੈ। ਇੱਧਰ ਉਸਦੀ ਬੱਚੀ ਨੂੰ ਵਧੀਆ ਜੀਵਨ ਮਿਲੇਗਾ, ਇਸ ਆਸ ਦੇ ਵਿੱਚ ਵੀ ਉਸ ਦਾ ਮਨ ਗਦਗਦ ਉੱਠਦਾ ਹੈ। ਕਈ ਵਾਰ ਰੱਬ ਆਪਣਾ ਭਲਾ ਕਰਨਾ ਚਾਹੁੰਦਾ ਹੈ ਤਾਂ ਕੁਝ ਰਸਤੇ ਇਹੋ ਜਿਹੇ ਅਪਣਾ ਲੈਂਦਾ ਹੈ ਜਿਸ ਤੇ ਸ਼ਾਇਦ ਇੱਕ ਵਾਰ ਆਪਾਂ ਨੂੰ ਯਕੀਨ ਨਹੀਂ ਹੁੰਦਾ। ਅੰਤ ਦੇ ਵਿੱਚ ਜਦੋਂ ਆਪਣਾ ਭਲਾ ਹੁੰਦਾ ਹੈ, ਆਪਾਂ ਨੂੰ ਫਿਰ ਰੱਬ ਤੇ ਦੁਬਾਰਾ ਯਕੀਨ ਹੋ ਜਾਂਦਾ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਹਾਂਜੀ ਦੋਸਤੋ, ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।